ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਦਿਨ ਹੈਗਾ ਸ਼ਨੀਵਾਰ, 16 ਨਵੰਬਰ ਹੋ ਗਈ ਹੈ ਨਾ?
ਹਾਂ।
16 ਨਵੰਬਰ। ਕੱਲ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਸੀ। ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਕੱਲ ਬਲੌਗ ਤਾਂ ਆਪਾਂ ਬਣਾਇਆ ਨਹੀਂ ਕਿਉਂਕਿ ਮੈਂ ਕੰਮ ਤੇ ਸੀ, ਅਸੀਂ ਲੇਟ ਹੀ ਗਏ ਆ ਅਵਤਾਰ ਮੈਂ ਦੋਨੇ ਜਾਣੇ। ਤੇ ਅੱਜ ਆਪਾਂ ਚੱਲੇ ਆ ਮਿੱਤਰੋ ਮਲਵੈਨੋ। ਮਲਵੈਨੋ ਦਾ ਅੱਗੇ ਬਲੌਗ ਬਣਾਇਆ ਹੋਇਆ, ਪਹਾੜਾਂ 'ਚ ਦੋਲੋਮੀਤੀ 'ਚ ਬਹੁਤ ਸੋਹਣੀ ਜਗ੍ਹਾ ਹੈਗੀ, ਪਿੰਡ ਆ ਇੱਕ, ਦਿਖਾਉਣੇ ਆ ਤੁਹਾਨੂੰ ਚੱਲ ਕੇ। ਚੱਲੇ ਆ ਇੱਥੋਂ ਅੱਜ ਮੈਂ ਤੇ ਅਵਤਾਰ ਹੀ ਆ, ਟਾਈਮ ਤੇ ਸਲਾਹ ਬਣੀ ਆ। ਉੱਥੋਂ ਚੱਕਣਾ ਹੁਣ ਜੱਸੀ ਨੂੰ, ਵਰੋਨਾ ਤੋਂ ਚੱਕਣਾ ਜੱਸੀ, ਤੇ ਨਾਲ ਆਪਣੇ ਚੱਲਿਆ ਮੁੰਡਾ ਸੁੱਖਾ। ਸੁੱਖਾ ਵੀ ਇੰਡੀਆ ਤੋਂ ਨਵਾਂ ਆਇਆ, ਹੋ ਗਏ 6 ਮਹੀਨੇ ਆਏ ਨੂੰ। ਮਿਲਾਉਂਦੇ ਆ ਤੁਹਾਨੂੰ, ਬਲੌਗ 'ਚ ਨਹੀਂ ਹਜੇ ਤੱਕ ਆਇਆ, ਮਿਲ ਤਾਂ ਹੀ ਬਹੁਤ ਵਾਰ ਲਏ, ਕਿਉਂਕਿ ਬਲੌਗ ਕਦੇ ਬਣਾਉਣ ਦਾ ਸਬੱਬ ਹੀ ਨਹੀਂ ਬਣਿਆ। ਹਰੇਕ ਵਾਰ ਬਲੌਗ ਵੀ ਨਹੀਂ ਬਣਾਇਆ ਜਾਂਦਾ, ਬਲੌਗ ਉਦੋਂ ਹੀ ਬਣਾਉਂਦੇ ਆਪਾਂ ਜਦੋਂ ਕਿਤੇ ਖਾਸ ਜਗ੍ਹਾ ਤੇ ਜਾਈਦਾ। ਤੇ ਅਵਤਾਰ ਜੀ ਤੁਸੀਂ ਕਰ ਦਿਓ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ।
ਤੇ ਹੁਣ ਇਹਦੇ ਕੋਲ ਅਸੀਂ ਜਾ ਰਹੇ ਹਾਂ। ਅਵਤਾਰ ਨੇ 10 ਵਜੇ ਕੰਮ ਛੱਡਿਆ, ਅੱਜ 2 ਘੰਟੇ ਕੰਮ ਤੇ ਗਏ ਸੀ, ਇਹਨੂੰ ਸੱਦਿਆ ਸੀ। ਤੇ 10 ਵਜੇ ਹੁਣ ਅਸੀਂ ਉਹਨਾਂ ਕੋਲ ਪਹੁੰਚਣਾ 11:30, 1.5 ਘੰਟੇ ਦਾ ਰਾਹ ਸਾਨੂੰ ਵਰੋਨਾ ਲੱਗ ਜਾਂਦਾ, ਇੰਨਾ ਕੁ ਟਾਈਮ ਲੱਗਦਾ ਘੰਟਾ ਕਾ। ਪਹਿਲਾਂ ਅਸੀਂ ਕੱਪੜੇ ਕੁਪੜੇ ਚੇਂਜ ਕਰਨ ਲੱਗੇ, ਅਵਤਾਰ ਨਹਾਉਣ ਧੋਣ ਲੱਗ ਗਏ। ਤੇ ਹੁਣ ਚੱਲਿਆ, ਸਾਡਾ 20 ਮਿੰਟ ਦਾ ਰਾਹ ਰਹਿ ਗਿਆ। ਪਹਿਲਾਂ ਚੱਕਣਾ ਜੱਸੀ ਨੂੰ। ਜੱਸੀ ਰਹਿੰਦਾ ਵਰੋਨਾ ਦੇ ਨਾਲ ਇੱਕ ਪਿੰਡ ਆ, ਪਿੰਡ ਦਾ ਨਾਮ ਮੈਨੂੰ ਪਤਾ ਨਹੀਂ, ਚਲੋ ਮੈਂ ਬੁਲਾਇਆ ਹੋਇਆ ਸੀ। ਉੱਥੇ ਜਾ ਕੇ ਪਹਿਲਾਂ ਜੱਸੀ ਚੱਕਣਾ, ਫਿਰ ਸੁੱਖੇ ਨੂੰ ਵਰੋਨਾ ਤੋਂ ਚੱਕਣਾ, ਉਹ ਖਾਸ ਵਰੋਨਾ 'ਚ ਹੀ ਰਹਿੰਦਾ। ਇਹ ਤੋਂ ਬਾਅਦ ਵਰੋਨਾ ਤੋਂ ਆਪਣਾ ਮਲਵੈਨੋ ਦਾ ਰਾਹ ਹੈਗਾ 1.5 ਘੰਟੇ ਦਾ। ਇਹ ਤੋਂ ਬਾਅਦ ਤੁਹਾਨੂੰ ਮਲਵੈਨੋ ਜਾ ਕੇ ਮਿਲਾਂਗੇ। ਪਹਿਲਾਂ ਉਹਨਾਂ ਨੂੰ ਚੱਕਦੇ ਆ, ਮਿਲਾਉਂਦੇ ਆ ਤੁਹਾਨੂੰ ਨਵੇਂ ਬੰਦਿਆਂ ਨੂੰ। ਜੱਸੀ ਨੂੰ ਤਾਂ ਤੁਸੀਂ ਮਿਲੇ ਹੋਏ ਆ, ਸੁੱਖੇ ਨਾਲ ਪਹਿਲੀ ਮੁਲਾਕਾਤ ਕਰਾਉਂਦੇ ਆ ਬਲੌਗ ਵਾਲੇ ਤੁਹਾਡੀ। ਆਜੋ ਮਿੱਤਰੋ ਚੱਲਦੇ ਆ। ਧੁੱਪ ਨਿਕਲ ਆਈ ਤੇ ਉਧਰ ਕਰਮੋਨਾ 'ਚ ਤਾਂ ਧੁੰਦ ਹੀ ਬਹੁਤ ਪੈਂਦੀ ਹੈ। ਰਾਹ ਦੇਖੋ ਇੱਧਰ ਹੁਣ ਵਧੀਆ ਮੌਸਮ ਹੋ ਗਿਆ। ਅਵਤਾਰ ਤੇ ਮੈਂ ਆਹੀ ਗੱਲਾਂ ਕਰਦੇ ਵੀ ਕੱਲੇ ਉੱਥੇ ਕਿਉਂ ਧੁੰਦ ਪੈਂਦੀ ਹੈ ਨਾ ਅਵਤਾਰ?
ਆਪਾਂ ਨੂੰ ਐ ਸੀਗਾ ਕਿ ਕੰਮ ਖਰਾਬ ਨਾ ਹੋਵੇ ਗਾਹਾਂ।
ਇੱਕਦਮ ਧੁੱਪ ਨਿਕਲੇ, ਇੱਕਦਮ ਜਦੋਂ ਬਾਅਦ ਕਰਮੋਨੇ ਦੀ ਹੱਦ ਹੀ ਲੰਘ ਗਏ, ਧੁੱਪ ਨਿਕਲੇ। ਤੇ ਚਲੋ ਚੱਲਦੇ ਆ। ਦੇਖੋ 26 ਮਿੰਟ ਦਾ ਸਾਡਾ ਰਾਹ ਰਹਿ ਗਿਆ। ਓਕੇ, ਮਿਲਦੇ ਆ ਅੱਗੇ ਚੱਲ ਕੇ, ਆਜੋ। ਲੋ ਵੀ ਮਿੱਤਰੋ, ਕਹਿੰਦੇ ਜੱਸੀ ਕੋਲ ਪਹੁੰਚ ਚੁੱਕੇ ਆ ਪੂਰੇ 11:30। ਕਿਆ ਬਾਤ ਹੈ, ਕਿਆ ਬਾਤ ਹੈ ਜੱਸੀ ਜੀ।
ਵੀਰੇ।
ਸਤਿ ਸ੍ਰੀ ਅਕਾਲ ਜੱਸੀ ਜੀ।
ਦਾ ਬੜਾ ਸਮਾਨ। ਹੋਰ ਜੀ ਕੀ ਹਾਲ ਨੇ?
ਵਧੀਆ ਵਧੀਆ, ਤੁਸੀਂ ਸੁਣਾਓ? ਦੇਖੀ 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 ਦੇਖੀ, ਮੈਨੂੰ ਆਉਣ ਦੇ, ਫਿਰ ਡਿੱਗੀ ਖੋਲਣ ਦੇ ਇੱਕ ਮਿੰਟ। ਲੋ ਵੀ ਮਿੱਤਰੋ, ਜੱਸੀ ਚੱਕ ਲਿਆ ਆਪਾਂ ਘਰੋਂ। ਜੱਸੀ ਸਤਿ ਸ੍ਰੀ ਅਕਾਲ ਕਰਦੇ ਬੜੀ ਉੱਚੀ ਬੋਲ ਰਿਹਾ ਅੱਜ, ਲੋਅਰ ਜਿਹਾ ਮੁੰਡਾ ਕਹਿੰਦਾ ਪਹਾੜੀਆਂ ਤੇ ਜਾਣਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪੂਰੀ ਲੋਰ ਚ ਆ ਵੀਰੇ ਆਪਾਂ।
ਤੇ ਹੁਣ ਆਪਾਂ ਸੁੱਖੇ ਨੂੰ ਚੱਕਣਾ ਘਰੋਂ, 10 ਕਿਲੋਮੀਟਰ ਇੱਥੋਂ ਤੇਰੇ ਪਿੰਡ ਤੋਂ।
ਹਾਂ, 10 ਕਿਲੋ।
ਵਰੋਨਾ ਜੱਸੀ ਦੇ ਪਿੰਡ ਤੋਂ 10 ਕਿਲੋਮੀਟਰ ਆ। ਹੁਣ ਚੱਲੇ ਆ ਸੁੱਖੇ ਕੋਲ ਨੂੰ। ਉਹਦਾ ਫੋਨ ਆਇਆ ਮੈਨੂੰ, ਕਹਿੰਦਾ ਮੈਂ ਪੈਂਟ ਸ਼ਰਟ ਪਾਈ ਖੜਾ। ਮੈਂ ਕਿਹਾ ਮੈਂ ਸਾਲਾ ਗਰਮੀ ਆ, ਪੈਂਟ ਸ਼ਰਟ ਪਾਈ ਖੜਾ।
ਆਹੋ, ਗਰਮੀ ਹੈ ਨਾ।
ਜਾ ਯਾਰ, ਜਮਾਂ ਹੀ ਹੱਦ ਕਰ ਦਿੰਦੇ ਜਵਾਕ।
ਮੈਂ ਲਾਇਆ ਸੀ ਕੱਲ ਫੋਨ, ਉਹਨੇ ਚੱਕਿਆ ਹੀ ਨਹੀਂ।
ਹਾਂ ਹਾਂ, ਚੱਲ ਕੋਈ ਨਹੀਂ, ਹੁਣ ਮਿਲਣੀ। ਮੈਂ ਕਿਹਾ ਕੋਟ ਚੱਕ ਲਾ ਵੀ ਹਨਾ, ਪਹਾੜਾਂ ਤੇ ਜਾਣਾ ਉੱਤੋਂ। ਚੱਲ ਠੰਡ ਤਾਂ ਇੱਥੇ ਇੰਨੀ ਹੋਈ ਪਈ ਆ, ਪਹਾੜਾਂ 'ਚ ਤਾਂ ਹੋਣੀ ਹੀ ਹੋਣੀ ਆ। ਦੇਖ ਲੈ ਬਾਬੇ ਲੈ, ਔਖਾ ਯਾਰ ਕੰਮ, ਬ੍ਰੇਕ ਲਵਾ ਤੇ। ਤੇ ਜੱਸੀ ਖਾਣ ਪੀਣ ਨੂੰ ਸਮਾਨ ਲਿਆਇਆ ਮਿੱਤਰੋ, ਬਾਅਦ ਚੋਂ ਖਾਣੇ ਪੀਣੇ ਰਾਹ 'ਚ ਖੜ ਕੇ, ਪਹਾੜਾਂ 'ਚ ਜਾ ਕੇ ਖੜ ਕੇ ਖਾਵਾਂਗੇ।
ਪਹਾੜਾਂ 'ਚ ਹੀ ਖਾਵਾਂਗੇ।
ਹਾਂ,
ਇੱਥੋਂ ਖਾ ਕੇ ਤੁਰੇ ਆਪਾਂ ਰੋਟੀ ਰੂਟੀ।
ਹਾਂ, ਹੁਣ ਜੱਸੀ ਨੂੰ ਚੱਕ ਲਈਏ, ਜੱਸੀ ਨੂੰ ਤਾਂ ਚੱਕ ਲਿਆ, ਸੁੱਖੇ ਨੂੰ, ਫਿਰ ਤੁਹਾਨੂੰ ਮਿਲਦੇ ਆ ਰਾਹ 'ਚ, ਆ ਜਾਓ।
ਲਓ ਜੀ ਮੁੰਡਿਓ, ਸਤਿ ਸ੍ਰੀ ਅਕਾਲ ਕਰਦੇ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਆ ਜੀ?
ਸੁੱਖੇ ਨੂੰ ਅੱਜ ਪਹਿਲੀ ਵਾਰ ਇਟਲੀ ਟ੍ਰਿਪ ਤੇ ਲੈ ਗਏ।
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।
ਇਟਲੀ ਤੁਹਾਨੂੰ ਕਿਵੇਂ ਦਾ ਲੱਗਿਆ?
ਇਟਲੀ ਬਹੁਤ ਘੈਂਟ ਆ ਜੀ।
ਹਾਂ ਚੱਲ ਚੱਲਦੇ ਆ ਫਿਰ, ਇਹਦੇ ਨਾਲ ਬਾਅਦ ਚੋਂ ਮਾਰਦੇ ਆ ਗੱਲਾਂ, ਹੁਣ ਅਸੀਂ ਪਹਿਲਾਂ ਹੀ ਲੇਟ ਆ, ਚੱਲੀਏ ਯਾਰ।
ਲੋਕ
ਲੈ ਮਿੱਤਰੋ, ਮੁੰਡੇ ਖਾਂਦੇ ਹੋਏ ਆਲੂ ਪਰਾਂਠਾ, ਚਾਹ ਚੂਹ ਨਹੀਂ ਆਈ ਸੀ ਲਿਆਂਦੀ, ਪੈਪਸੀ ਨਾਲ ਪਰੌਂਠਾ ਖਾਣਗੇ। ਤੇ ਇੱਥੋਂ ਸਾਡੀ ਲੋਕੇਸ਼ਨ ਰਹਿ ਗਈ 20 ਕਿਲੋਮੀਟਰ, ਪਹਾੜਾਂ 'ਚ ਹੀ ਖੜੇ ਆ ਕਿਤੇ। ਇੱਥੇ ਜਗ੍ਹਾ ਵਧੀਆ ਜੀ ਬਹਿ ਕੇ ਖਾਣ ਪੀਣ ਨੂੰ, ਫਿਰ ਅਸੀਂ ਇੱਥੇ ਗੱਡੀ ਰੋਕ ਲਈ। ਠੰਡ ਹੈਗੀ ਆ ਇਹ ਥੋੜੀ ਮੋਟੀ, ਅੱਗੇ ਜਾ ਕੇ ਇਹ ਤੋਂ ਵੱਧ ਵੀ ਹੋ ਸਕਦੀ ਆ। ਬਾਕੀ ਅਸੀਂ ਬਾਅਦ 'ਚ ਉੱਤੇ ਵੀ ਜਾਵਾਂਗੇ, ਉੱਥੇ ਇੱਕ ਪਹਾੜੀ ਤੇ ਕੰਡੋਲੇ ਨਾਲ ਜਾਂਦੇ ਆ, ਉੱਤੇ ਵੀ ਜਾਵਾਂਗੇ।
ਕਿੱਦਾਂ ਹੀ ਆਉਂਦਾ ਜੀ।
ਬਸ ਰਹਿ ਗਿਆ ਇੱਥੋਂ 20 ਕਿਲੋਮੀਟਰ। ਕਿੰਨੇ ਵੱਜ ਗਏ ਓਏ? ਟਾਈਮ ਕੀ ਹੋ ਗਿਆ?
ਟਾਈਮ 1:08।
1:08 ਹੋ ਗਏ, 1:30 ਵਜੇ ਪਹੁੰਚਾਂਗੇ ਆਪਾਂ। ਬੱਲੇ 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 ਬੱਲੇ, ਪੈਪਸੀ ਪਾ ਦੇ। ਹਾਂ ਮੈਨੂੰ ਵੀ। ਹਾਂ ਇੱਥੋਂ ਅਸੀਂ ਬਰੋਨੇ ਤੋਂ ਆਏ ਆ, ਇੱਥੇ ਆਟੋ ਤੇ ਬਰੋਨੇ ਤੱਕ ਲੋਕਲ ਹੀ ਆਏ ਸੀ।
ਆਲੂਆਂ ਨਾਲ ਪੈਪਸੀ,
ਆਲੂ ਵੀਰੇ ਕੋਈ ਕੰਬੀਨੇਸ਼ਨ ਨਹੀਂ ਹੁੰਦਾ ਪਿੰਡਾਂ ਵਾਲਿਆਂ ਦਾ, ਇਹ ਜਿਹੜਾ ਕੋਈ ਆਉਂਦਾ ਚੱਕ ਦੋ।
ਆਲੂ ਨਾਲ ਖਾਈ ਚੱਲ।
ਰੈੱਡ ਬੁੱਲ ਵੀ।
ਰੈੱਡ ਕੀ ਇਹ ਜਗ੍ਹਾ ਦਾ ਨਾਮ ਹੈਗਾ ਪਿਆਨੀ ਦੀ ਮੈਸੋਲੋਂਬਾਰਦੋ। ਜੰਗਲ ਹੀ ਨੇ ਇੱਥੇ ਤਾਂ ਆਲੇ ਦੁਆਲੇ। ਬਾਕੀ ਚਲੋ ਤੁਹਾਨੂੰ ਅੱਗੇ ਜਾ ਕੇ ਦਿਖਾਵਾਂਗੇ ਯਾਰ, ਵਲੌਗ ਆਪਾਂ ਬਾਹਲਾ ਵੱਡਾ ਵੀ ਨਹੀਂ ਕਰਨਾ। ਹਾਂ ਜਾਂਦੇ ਆ, ਉਹ ਜਾਂਦਾ ਹੀ ਨਾ, ਮੈਂ ਨਹੀਂ ਖਾਣਾ ਵੀਰੇ ਪਰੌਂਠਾ, ਮੈਂ ਖਾ ਕੇ ਆਇਆ ਘਰੋਂ, ਤੁਹਾਡੇ ਵਾਸਤੇ ਹੀ ਆ। ਲਓ ਵੀ ਮਿੱਤਰੋ, ਕਹਿੰਦੇ ਮੁੰਡੇ ਪਹੁੰਚ ਚੁੱਕੇ ਆ MOLVENO ਤੇ ਪਾਰਕਿੰਗ ਲਾਤੀ ਗੱਡੀ, ਪਰ ਪਾਰਕਿੰਗ ਯਾਰ ਕਿਸੇ ਦੀ ਵੀ ਪਰਚੀ ਕੱਢੀ ਨਹੀਂ ਹੋਈ। ਅਸੀਂ ਉੱਥੇ ਕੱਢਣ ਗਏ ਸੀ, ਉਹ ਫੌਰੀ ਸਰਵਿਸ ਕਹਿ ਰਿਹਾ ਵੀ ਸਰਵਿਸ ਤੋਂ ਬਾਹਰ ਆ ਮਸ਼ੀਨ ਇਹਨਾਂ ਦੀ। ਹੁਣ ਫਿਰ ਅਸੀਂ ਕਿਹਾ ਐਂ ਛੱਡ ਦਈਏ। ਆ ਉੱਥੇ MOLVENO ਦੇ ਰੰਗ ਢੰਗ ਤੁਸੀਂ ਦੇਖ ਸਕਦੇ ਹੋ, ਕਿਆ ਬਾਤ ਹੈ, ਹੈ ਨਾ ਸਿਰਾ। ਹੁਣ ਪਹਿਲਾਂ ਅਸੀਂ ਚੱਲੇ ਆ ਮਿੱਤਰੋ ਲੇਕ ਤੇ। ਮੁੰਡੇ ਤੁਹਾਨੂੰ ਕਿੱਦਾਂ ਦਾ ਫੀਲ ਹੋ ਰਿਹਾ?
ਦੇਖਦੇ ਆ ਫਿਰ ਦੱਸਦੇ ਆ।
ਤੇ ਲੇਕ ਤੇ ਜਾਈਏ, ਇੱਧਰ ਦੀ ਜਾਣਾ ਸੁੱਖੇ ਆ ਦੇ। ਰੌਣਕ ਮੇਲਾ ਅੱਜ ਇੱਥੇ ਘੱਟ ਹੀ ਆ, ਪਤਾ ਨਹੀਂ ਸੀਜ਼ਨ ਆਫ ਜਾਂ ਤਾਂ ਕਰਕੇ। ਬਾਕੀ ਠੰਡ ਵੀ ਹਜੇ ਇੰਨੀ ਹੈ ਨਹੀਂ, ਸਵੇਰ ਸ਼ਾਮ ਜੀ ਹੁੰਦੀ ਆ ਇਹ ਠੰਡ। ਸੁੱਖੇ ਨੂੰ ਫਾਇਦਾ ਹੋ ਗਿਆ,
ਇਹ ਵੀ ਸਲਾਮ ਜੀ ਹੈ
ਬਾਬੇ ਉਹ ਘੈਂਟ ਵਿਊ ਆ ਪੂਰਾ,
ਸਿਰਾ।
ਘੈਂਟ ਵੀ ਆ।
ਸਿਰਾ ਗੱਲਬਾਤ ਆ ਪੂਰੀ।
ਹਾਂ ਨਹਿਰ ਆਉਂਦੀ ਆ ਮਿੱਤਰੋ, ਬਸ ਸਾਨੂੰ ਮੂਲਤਾ ਨਾ ਹੋ ਜਾਏ ਹੁਣ, ਇਹਦਾ ਹੀ ਡਰ ਆ। ਪਾਰਕਿੰਗ ਦਾ ਹੀ ਗੱਡੀ ਨਹੀਂ ਹੈਗੀ,
ਨਹਿਰ ਦੇਖ ਲਓ, ਪਾਣੀ ਖਾਲ ਜਿੰਨਾ ਆਉਂਦਾ ਨਹਿਰ ਤੇ।
ਉਹੀ ਹਜੇ ਬਰਫ਼ ਨਹੀਂ ਪਈ, ਬਰਫ਼ ਪਈ ਤਾਂ ਹੋਣਾਗਾ। ਇਦੋਂ ਬਾਅਦ ਮਿੱਤਰੋ ਆਪਾਂ ਕੰਡੋਲਾ ਲੈ ਕੇ ਉਹ ਉੱਪਰ ਵੀ ਜਾਣਾ ਅੱਜ। ਇੱਥੇ ਹੀ ਆ ਜੇ ਸ਼ਾਮ ਦੇ ਕਿੰਨੇ ਵੱਜ ਗਏ? 1:30 ਵੱਜ ਗਿਆ। ਦੇਖਦੇ ਆ ਕਿੰਨੇ ਬਾਅਦ ਤੱਕ ਨਿਬੇੜਦੇ ਆ ਕੰਮ ਕਾਰ।
1:40
ਹੁਣ ਪਹਿਲਾਂ ਇਹਨਾਂ ਨੂੰ ਬਾਜ ਦਿਖਾ ਲਿਆ ਮੈਂ, ਬਾਜ ਆ ਉੱਥੇ ਇੱਕ ਲੇਕ ਤੇ ਉੱਡਣਾ ਸੱਪ।
ਉੱਡਣਾ ਵਾ।
ਇੱਧਰ ਜਾਣਾ, ਇੱਧਰ ਇੱਧਰ। ਕਿਆ ਬਾਤ ਹੈ, ਕਿਆ ਬਾਤ ਹੈ। ਪਾਣੀ ਚੈੱਕ ਕਰੋ, ਉਹ ਪਹਾੜ ਦੇਖੋ ਯਾਰ ਸੁੱਖੇ ਦੇ ਮਗਰ ਕਿੰਨੇ ਘੈਂਟ ਨੇ, ਗੰਜੇ ਪਹਾੜ।
ਇਧਰੋਂ ਦਿਖਾ ਮਾੜਾ ਜਿਹਾ ਮੁੰਡਿਆਂ ਨੂੰ।
ਇਹ ਚੀਜ਼ ਦਿਖਾਉਣਾ ਹੈ।
ਹਾਂ ਕੱਢ ਲਈ ਸਨੈਪ, ਕਹਿੰਦੇ ਅੱਜ ਸਨੈਪ ਆਊ, ਮੁੰਡਾ ਹਟਦਾ ਨਹੀਂ। ਕਿਆ ਬਾਤ ਆ। ਆ ਇੰਨਾ ਰੇਤਾ ਪਿਆ ਆਪਣੇ ਵਾਲਿਆਂ ਨੇ ਉਹਨੂੰ ਵੇਚ ਦੇਣਾ ਹੀ ਚੱਕ ਕੇ, ਹੈ ਨਾ, ਟਰਾਲੀਆਂ ਭਰ ਦੇਣੀਆਂ ਇੱਥੋਂ।
ਉਹਨੂੰ ਕੋਠੀਆਂ 'ਚ ਵੀ ਪੈ ਜਾਣਾ ਸੀ, ਟਰਾਲੀ ਤਾਂ ਬਹੁਤ ਦੂਰ ਦੀ ਗੱਲ ਆ।
ਜੱਸੀ ਕੀ ਜਾਇਜ਼ਾ ਲੈਤਾ ਤੂੰ ਇੱਥੇ ਖੜ ਕੇ?
ਬਸ ਫੀਲ ਨਜ਼ਾਰਾ ਆ ਰਿਹਾ।
ਨਜ਼ਾਰਾ ਐਨਕਾਂ ਜਦੀ ਲਾ ਲੀਆਂ ਜੱਸੀ ਨੇ।
ਅੱਖ ਤੇ ਆਉਂਦੀ ਆ।
ਮੇਲੇ ਤੋਂ ਲਈਆਂ ਕਹਿੰਦਾ ਦਸਾਂ ਦੀਆਂ।
ਪੂਰਾ ਵਧੀਆ ਯਾਰ, ਕੰਮ ਵਧੀਆ।
ਸਪਰਿੰਗ ਵੀ ਲੱਗਿਆ ਹੋਇਆ ਐਨਕਾਂ ਮੈਂ ਸੀ।
ਅੱਗੇ ਆਰਡਰ ਆਨਲਾਈਨ ਆਈਆਂ ਨੇ। ਮੇਲੇ ਵਾਲੀਆਂ ਕਹਿੰਦਾ ਤੂੰ।
ਬਾਬੇ ਅੱਗੇ ਆ ਇੱਥੇ ਤੱਕ ਹੁੰਦਾ ਪਾਣੀ ਇਹਦਾ, ਮਤਲਬ ਲੇਕ ਦਾ।
ਕੀ ਯਾਰ ਇਹ ਗਲਾਸ ਹੀ ਲਾਲਤਾ ਯਾਰ।
ਐਗਤੀ ਉਹ ਘਟਿਆ ਬਹੁਤ ਪਿਆ ਗਾ ਪਾਣੀ, ਕਿਉਂਕਿ ਬਰਫ਼ ਹਜੇ ਪੈਣੀ ਆ ਹੁਣ ਆਹ ਸਿਆਲਾਂ ਤੋਂ ਬਾਅਦ ਫੇਰ ਉੱਥੇ ਹੀ ਆ ਜਾਣਾ ਪਾਣੀ। ਅੱਗੇ ਇੱਥੇ ਸਾਰਾ ਪਾਣੀ ਚ ਹੁੰਦਾ ਗਾ। ਉਧਰ ਆ ਬਾਜ ਜਿਹਾ ਵੀ ਇਹਨਾਂ ਦਾ ਉੱਥੇ ਰੱਖਿਆ ਹੁੰਦਾ ਸੀ ਉਹਦੇ ਵਿਚਾਲੇ, ਉਹ ਉੱਥੇ ਜੇ। ਹੁਣ ਇਹਨਾਂ ਨੇ ਇੱਥੇ ਕਰਤਾ। ਇੱਧਰ ਦਾ ਗੱਲਬਾਤ ਹੈ ਨਹੀਂ, ਮੈਂ ਕਹਿੰਦਾ ਇੱਥੇ ਸ਼ਾਮ ਨੂੰ ਗੇੜਾ ਮਾਰੀਏ, ਜਦੋਂ ਸਨਸੈਟ ਹੋਣਾ, ਆਪਾਂ ਉੱਪਰ ਚੱਲੀਏ।
ਉਹ ਉੱਪਰ ਚੱਲਦੇ ਆ।
ਉੱਪਰ ਹੁਣ ਉਹ ਵੀ ਡਾਟ ਪੈਣਾ, ਉੱਥੇ ਤੱਕ ਵੀ ਤੁਰ ਕੇ ਜਾਣਾ ਨਾ।
ਕੋਈ ਚੱਕਰ ਨਹੀਂ, ਚੱਲਦੇ ਆ।
ਝੋਟੇ ਆ ਝੋਟੇ। ਠੰਡ ਤਾਂ ਨਹੀਂ ਲੱਗ ਰਹੀ?
ਆਹ ਟੋਲਾਂ ਵਾਲਾ ਟੋਭਾ ਆ ਗਿਆ ਬਾਈ, ਚੱਲਦੇ ਆ ਨੈਣਾ ਦੇਵੀ ਉੱਤੇ।
ਸ਼ਾਮੇ ਲੱਗੂਗੀ ਠੰਡ ਤੈਨੂੰ।
ਤੇ ਨੈਣਾ ਦੇਵੀ ਚੱਲੇ ਹੁਣ।
ਉਹ ਦੇਖੋ, ਉੱਥੇ ਜਾਣਾ।
ਆ ਸਾਰੇ ਹੋਟਲ ਹਾਟਲ ਹੀ ਆ ਮਿੱਤਰੋ ਇੱਥੇ ਜ਼ਿਆਦਾਤਰ, ਉਹ ਘੱਟ ਹੀ ਨੇ ਘਰ ਘੁਰ, ਹੋਟਲ ਰੈਸਟੋਰੈਂਟ ਇਹੋ ਜਿਹੇ ਨੇ। ਕੰਮ ਲਵਾ ਦਈਏ ਤੈਨੂੰ ਸੁੱਖੇ ਰੋਈ।
ਲਵਾ ਦੋ ਯਾਰ।
ਦੇਖ ਲਾ ਇੱਥੇ 10 ਕੁ 15 ਦਿਨਾਂ ਨੂੰ ਠੰਡ ਪੂਰੀ ਪੈਣੀ ਆ, ਮੁੜ ਕੇ ਭੱਜੇਗਾ।
ਨਾਲ ਹੋਣ ਦੋ ਚਾਰ ਜਾਣੇ ਫੇਰ ਹੀ ਆ, ਇਕੱਲਾ।
ਹਾਂ ਜੀ, ਤਾਂ ਫੇਰ ਹੀ ਲੱਗਣਾ ਇਹ ਤਾਂ। ਰੌਣਕ ਮੇਲਾ ਵੀ ਅੱਜ ਮਿੱਤਰੋ ਇੱਥੇ ਘੱਟ ਗਿਆ, ਸ਼ਾਮ ਤੱਕ ਭਾਵਾਂ ਹੋ ਜੇ। ਉਹ ਉੱਥੇ ਤੱਕ ਲੈ ਕੇ ਜਾਂਦਾ ਕੰਡੋਲਾ ਜਿਹੜਾ ਬੰਦ ਆ ਉਹ, ਉੱਤੋਂ ਉਦੋਂ ਅੱਗੇ ਜਾਂਦਾ ਹੈਗਾ ਉਹ ਦੂਜਾ ਓਪਨ ਕੰਡੋਲਾ। ਬੰਦ ਹੀ ਨਾ ਹੋਵੇ ਕੰਡੋਲਾ, ਕੰਡੋਲਾ ਬਾਹਲਾ ਕਰੀ ਜਾਂਦੇ ਆ, ਹੋਰ ਕਿਤੇ ਕਹਿ ਦੇਣਾ ਅੱਜ ਬੰਦ ਆ।
ਨਹੀਂ ਨਹੀਂ ਚੱਲਦਾ। ਕਿੱਥੇ ਹੈ? ਆਇਆ ਤਾਂ ਹੈ ਨਹੀਂ ਕੋਈ।
ਉਹ ਦੇ ਇੱਧਰ, ਉਹ ਦੇ ਤਾਰਾਂ ਜਿਹੀਆਂ ਲੱਗੀਆਂ।
ਉਹ ਦੇਖ।
ਇੱਧਰ ਦੀ ਜਾਣਾ, ਉਹ ਚੱਲ ਪਿੰਡ ਵਿੱਚ ਦੀ ਜਾਂਦੇ ਆ ਗੇੜਾ ਦੇ ਕੇ ਪਰੇ ਦੀ ਚੱਲ। ਇੱਧਰ ਦੀ ਆ ਜਾਓ, ਵਿੱਚ ਦੀ ਹੋ ਜਾਓ ਘਾਹ ਦੇ।
ਆ ਜਾਓ
ਉਹ ਪਹਾੜ ਨਾਈਸ ਨੇ ਯਾਰ, ਗੰਜੇ ਪਹਾੜ ਮੇਰੇ ਫੇਵਰੇਟ ਹੈ।
ਉਹ ਤੰਬੂ ਲਾਇਆ ਹੋਇਆ ਉਹਨਾਂ ਨੇ ਵਿੱਚ ਕੀ ਆ?
ਤੰਬੂ ਨਹੀਂ, ਉਹ ਕੋਈ ਬਾਰ ਬੂਰ ਆ ਉੱਥੇ, ਪੱਕਾ ਤੰਬੂ ਲੱਗਿਆ ਉਹਨਾਂ ਦਾ।
ਕਾਫੀ ਆ ਇੱਧਰ ਨੂੰ ਹਨਾ।
ਇਸ ਸਾਲ ਆਪਣੇ ਇੰਡੀਅਨ ਵੀ ਮੈਂ ਦੇਖਿਆ ਇੱਥੇ ਮਤਲਬ ਬਹੁਤ ਆਏ ਨੇ ਲੋਕ। ਲੋਕਾਂ ਦਾ ਘੁੰਮਣ ਫਿਰਨ ਦਾ ਕਰੇਜ ਵੱਧਦਾ ਜਾਂਦਾ, ਜੋ ਕਿ ਵਧੀਆ ਗੱਲ ਆ। ਅੱਗੇ ਆਪਣੇ ਵਾਲੇ ਇੰਨਾ ਘੁੰਮਦੇ ਫਿਰਦੇ ਨਹੀਂ ਸੀ, ਇਸ ਵਾਰ ਲੇਕ 'ਚ ਨਹਾਉਂਦੇ ਵੀ ਰਹੇ ਆ ਲੋਕ।
ਵਧੀਆ ਯਾਰ,
ਆਹ ਵਾਲੀ 'ਚ ਨਹਾਉਣਾ ਉਹ ਇੱਥੇ ਅਲਾਉਡ ਨਹੀਂ, ਪਰ ਨਹਾਤੇ ਬਹੁਤ ਨੇ ਲੋਕ।
ਮਾਈਂਡ ਜਿਹਾ ਫਰੈਸ਼ ਹੋ ਜਾਂਦਾ।
ਇਹ ਤਾਂ ਹੈ, ਘੁੰਮਣਾ ਫਿਰਨਾ ਤਾਂ ਚਾਹੀਦਾ। ਲੈ ਵੀ ਜੱਸੀ ਉਹਨਾਂ ਦਾ ਤੀਜਾ ਲੋ ਲਾਇਆ ਹੋਇਆ, ਲਾਟਾਂ ਮਾਰ ਰਿਹਾ। ਹੁਣ ਕੋਟ ਲਾਉਣ ਨੂੰ ਜੀ ਕਰਦਾ, ਮੈਂ ਤਾਂ ਲਾਤਾ। ਹੁਣ ਸੁੱਖਾ ਵਧੀਆ ਰਹਿ ਰਿਹਾ, ਕਿਉਂਕਿ ਧੁੱਪ ਆ ਬਾਬੇ ਅੱਜ। ਸ਼ਾਮੇ ਤਾਂ ਲੱਗਦੀ ਆ ਠੰਡ, ਧੁੱਪੇ ਗਰਮੀ ਲੱਗਦੀ ਆ ਇਸ ਕਰਕੇ। ਹਾਂ ਬਈ, ਕੈਸਾ ਹੈ? ਸੋਹਣਾ ਮਤਲਬ ਇਹਨੂੰ। ਬਾਕੀ ਉੱਪਰ ਜਾਏ ਦਿਖਾਉਣੇ। ਹਾਂ, ਸ਼ਾਮ ਨੂੰ ਸੁੱਖੇ ਨੇ ਠਰਨਾ।
ਦੇਖੋ ਬਾਬਿਓ, ਗਲੀਆਂ ਗੁਲੀਆਂ ਇਹਨਾਂ ਦੀਆਂ ਘੈਂਟ ਬਣਾਈਆਂ ਹੋਈਆਂ। ਹਾਏ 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 ਹਾਏ। ਸਾਰੇ ਇੱਥੇ ਹੋਟਲ ਰੈਸਟੋਰੈਂਟ ਇਹੋ ਜਿਹਾ ਕੁਛ ਹੀ ਆ, ਹੋਟਲ ਹਾਟਲ ਵਾਲੇ ਨੇ। ਆ ਚਰਚ ਆ ਗਈ ਇਹਨਾਂ ਦੀ ਮੇਨ ਉੱਪਰ। ਹੁਣ ਅਸੀਂ ਕੰਡੋਲੇ ਵੱਲ ਨੂੰ ਜਾ ਰਹੇ ਹਾਂ ਸੀਗਾ, ਲੇਕ ਤੇ ਤਾਂ ਸ਼ਾਮ ਨੂੰ ਆਵਾਂਗੇ ਕਿਉਂਕਿ ਧੁੱਪ ਪੈਂਦੀ ਕਰਕੇ ਵੀਡੀਓ ਬਾੜੀ ਨਹੀਂ ਉੱਥੇ ਸੋਹਣੀ ਬਣ ਰਹੀ ਹੈ ਜੇ। ਟੂਰਿਸਟ ਵੀ ਬਹੁਤ ਘੱਟ ਆਇਆ ਹੋਇਆ ਹੈਗਾ। ਉੱਪਰ ਜਾ ਕੇ ਤੁਹਾਨੂੰ ਵਿਊ ਦਿਖਾਉਂਦੇ ਆ। ਮੈਂ ਕੰਡੋਲਾ ਚੱਲਦਾ ਹੋਵੇ, ਉਹੀ ਕੰਮ ਨਾ ਕਰ ਦੇਣ ਕਿਤੇ। ਲੋ ਜੀ ਮਿੱਤਰੋ, ਉਹੀ ਕੰਮ ਹੋ ਗਿਆ, ਮੁੰਡੇ ਢਿੱਲਾ ਜਿਹਾ ਮੂੰਹ ਕਰਕੇ ਖੜ ਗਏ। ਕੰਡੋਲਾ ਕਹਿੰਦੇ ਬੰਦ ਆ, ਟੈਂਪਰੇਰੀ ਕਲੋਜ਼ਡ ਲਿਖਿਆ ਆ ਰਿਹਾ ਉੱਥੇ। ਫਿਰ ਅਸੀਂ ਇੱਦੋਂ ਉੱਤੇ ਗਏ ਨਹੀਂ ਹੈਗੇ, ਹੁਣ ਇੱਥੇ ਹੀ ਖੜੇ ਆ ਪਿੰਡ ਜੇ 'ਚ। ਹੁਣ ਤਰੈਂਤੋਂ ਮੈਂ ਆਸ਼ੂ ਨੂੰ ਫੋਨ ਕੀਤਾ, ਉਹ ਗਿਆ ਸੀ ਇੱਕ ਤਰੈਂਤੋਂ ਵੀ ਉੱਪਰ ਜੇ ਜਾਂਦੀ ਹੈ ਜਗ੍ਹਾ, ਉਹ ਦੇਖਦੇ ਆ ਜੇ ਖੁੱਲਾ ਹੋਊਗਾ ਤਾਂ ਉੱਥੇ ਚੱਲਦੇ ਆ, ਫਿਰ ਉੱਥੇ ਚੱਲ ਕੇ ਚੱਲਦਾਂਗੇ ਉੱਪਰ। ਮਤਲਬ ਇਹਨਾਂ ਅਜੇ ਅਸੀਂ ਅੱਧ ਜੇ ਹੀ ਗਏ ਸੀ ਉੱਪਰ ਨੂੰ, ਅਜੇ ਰਹਿੰਦਾ ਗੰਡੋਲੇ ਦਾ ਰਾਹ ਜਿਹਾ, ਪਰ ਉੱਥੇ ਨੈੱਟ ਤੇ ਦੇਖਿਆ ਟੈਂਪਰੇਰੀ ਕਲੋਜ਼ਡ ਆ, ਕਿਉਂਕਿ ਜਾ ਨਹੀਂ ਰਹੇ ਸੀ। ਮੈਂ ਕਿਹਾ ਦੇਖ ਲਈਏ ਇੱਕ ਵਾਰ ਕੱਢ ਕੇ, ਨਹੀਂ ਤਾਂ ਗੰਡੋਲੇ ਉਹੀ ਜਾਈ ਜਾਂਦੇ ਹੁੰਦੇ ਆ ਖਾਲੀ ਵੀ, ਤਾਂ ਕਰਕੇ। ਹੁਣ ਆਉਂਦਾ ਉਹਦਾ ਫੋਨ, ਫਿਰ ਦੱਸਦੇ ਆ ਤੁਹਾਨੂੰ ਵੀ ਜਾਂਦੇ ਆ ਤਰੈਂਤੋ। ਹਾਂ, ਵੀਡੀਓ ਬਣਾ ਰਿਹਾ।
ਵੀਡੀਓ ਬਣਾ।
ਲੋ ਮਿੱਤਰੋ, ਢਿੱਲਾ ਮੂੰਹ ਕਰਕੇ ਮੁੰਡੇ ਮੁੜਦੇ ਹੋਏ।
ਨਹੀਂ ਨਹੀਂ, ਢਿੱਲਾ ਕੋਈ ਨਹੀਂ ਹੈਗਾ, ਇੰਜੋਏ ਆ ਬਸ, ਲਾਈਫ ਇੰਜੋਏ ਕਰੋ, ਕੋਈ ਗੱਲ
ਢਿੱਲਾ ਨਹੀਂ, ਪੂਰੇ ਫਿੱਟ ਆ।
ਤੇ
ਚੱਲ।
ਨਹੀਂ, ਫੇਰ ਕੀ ਹੋ ਗਿਆ।
ਜਿਹੜੀ ਜਗ੍ਹਾ ਉਹਨੇ ਆਸ਼ੂ ਨੇ ਭੇਜੀ ਆ, ਉਹ ਵੀ ਸ਼ਾਇਦ ਉਹ ਤੇ ਲਿਖਿਆ ਕੌਣ ਨਹੀਂ ਆ ਰਿਹਾ, ਨਾ ਉਹ ਤੇ ਕਲੋਜ਼ ਲਿਖਿਆ, ਨਾ ਉਹ ਤੇ ਓਪਨ ਲਿਖਿਆ। ਉਹ ਵੀ ਹੁਣ ਜਾ ਕੇ ਦੇਖਦੇ ਆ, ਖੁੱਲੀ ਹੋਈ ਤਾਂ ਠੀਕ ਹੈ, ਨਹੀਂ ਫਿਰ ਐਂ ਪਹਾੜਾਂ 'ਚ ਗੇੜੇ ਦੇ ਕੇ ਮੁੜ ਜਾਂਗੇ।
ਕੋਈ ਨਹੀਂ, ਆਏ ਆ ਤਾਂ ਫਿਰ ਦੇਖ ਕੇ ਹੀ ਜਾਵਾਂਗੇ ਕੁਛ ਨਾ ਕੁਛ ਤਾਂ।
ਹਾਂ, ਇਹ ਤਾਂ ਹੈ, ਨਹੀਂ ਫਿਰ ਤਰੈਂਤੋ ਸ਼ਹਿਰ 'ਚ ਗੇੜੇ ਦੇ ਲਾਂਗੇ। ਤਾਂ ਹੀ ਅੱਜ ਇੱਥੇ ਸੁੰਨ ਸਰਾਏ ਵੀ ਤਾਂ ਹੀ ਆ ਵੀ ਬੰਦ ਪਿਆ ਗਿਆ ਸਾਰਾ ਟੂਰਿਸਟ ਜਿਹੜਾ ਕੇਬਲ ਕਾਰਾਂ ਵਗੈਰਾ ਜਾ ਰਹੀਆਂ ਨੇ। ਇੱਕ ਉਹ ਜਿਹੜੀ ਪਿੱਛੇ ਜੀ ਕੇਬਲ ਕਾਰ ਉਹ ਦੇਖੀ ਜਿਹੜੀ ਆ ਰਾਹ ਜੇ ਚ ਆਈ ਸੀ, ਜੋ ਖੁੱਲੀ ਹੋਈ ਹੈ ਨਾ।
ਹਾਂ, ਉਹ ਚੈੱਕ ਕਰ ਲਾਂਗੇ।
ਹਾਂ, ਦੇਖਾਂਗੇ ਕੁਛ ਤਾਂ ਕਰਾਂਗੇ ਬਾਬੇ।
ਚੱਕ ਲੈ ਡੱਬਾ।
ਬਾਬੇ ਉਹ ਕਿੱਲੋ ਕਿੱਲੋ ਫੋਟੋਆਂ ਖਿੱਚ ਲਈਆਂ, ਸਾਡੇ ਤਾਂ ਸੁੱਖਾ ਹੀ ਨਹੀਂ ਸੈੱਟ ਆ ਰਿਹਾ। ਸੁੱਖੇ ਇੰਨੀਆਂ ਫੋਟੋਆਂ ਯਾਰ,
ਉਹ ਲੈ ਕਿੱਥੇ ਯਾਰ, ਮੈਂ ਤਾਂ ਦੋ ਫੋਟੋਆਂ ਕਰੀਆਂ ਨੇ।
ਇੱਥੇ ਸੋਹਣੀ ਆਉਣੀ ਆ ਫੋਟੋ, ਉਰੇ ਬਹਿ ਕੇ ਨਾ ਇੱਥੋਂ ਆਉਣਗੇ ਪਹਾੜ ਉਹ ਪਿੱਛੇ ਬੈਠੀ। ਮੈਂ ਮਾੜਾ ਦਿਖਾ ਦਾਂ ਦਰਸ਼ਕਾਂ ਨੂੰ, ਉਹਦੇ ਬੈਠਾ ਉਹ ਕੁਰਸੀ ਤੇ। ਆਹ ਦੇ ਇੱਥੋਂ ਵਿਊ ਆਉਣਾ ਨਾਈਸ। ਹਾਂ, ਉਰੋਂ ਸਿਰਾ ਆਉਣਾ, ਉਰੋਂ ਖਿੱਚਦੇ ਆ ਫੋਟੋ।
ਹੈਂ ਜੀ।
ਫੋਟੋ ਖਿੱਚ ਲਈ, ਇਹ ਤੋਂ ਅਸੀਂ ਵਿਊ ਪੁਆਇੰਟ ਤੇ ਜਾਣਾ, ਉੱਥੇ ਜਾ ਕੇ ਫੋਟੋਆਂ ਹੀ ਖਿੱਚਣੀਆਂ, ਫੋਟੋਆਂ ਹੀ ਖਿੱਚਣਾ ਹੋਈਆਂ ਬਸ। ਓਏ ਮੁੰਡੇ ਲੇਜ ਖਾਂਦੇ ਖਾਂਦੇ ਕਹਿੰਦੇ ਪਹੁੰਚ ਹੋ ਗਿਆ ਇੱਧਰਲੀ ਸਾਈਡ, ਉੱਥੇ ਜਾਣਾ ਹੁਣ ਥੱਲੇ ਜਾ ਕੇ, ਉੱਥੋਂ ਮੈਂ ਵੀਡੀਓ ਬੜੀ ਵਧੀਆ ਬਣ ਜੂ।
ਉੱਥੋਂ ਦੀ ਉੱਧਰ ਕੀ ਹੈ, ਬਹਿ ਕੇ ਬਹਿ ਕੇ
ਉੱਤੇ ਤਾਂ ਜਾਇਆ ਨਹੀਂ ਗਿਆ, ਹੁਣ ਵੀਡੀਓ ਹੀ ਬਣਾ ਲਈਏ, ਹੋਰ ਤਾਂ ਕੀ ਕਰ ਸਕਦੇ ਆ।
ਇੱਥੋਂ ਬਹਿ ਬਹਿ ਕੇ ਹੋ ਜਾ।
ਇੱਧਰ ਨੂੰ ਦਿਖਾ ਜੱਸੀ ਮਾੜਾ ਜਿਹਾ।
ਇਹ ਤਾਂ ਦਿਲ ਤੋੜਤਾ ਯਾਰ ਮਲਵੈਨੋ ਨੇ, ਜਿਹੜੀ ਉਹ ਕੰਡੋਲਾ ਜਿਹਾ ਬੰਦ ਕਰਤਾ ਨਾ। ਚੱਲ ਕੋਈ ਨੀ।
ਸੁੱਖਾ ਕਹਿੰਦਾ ਬਹਿ ਬਹਿ ਕੇ ਹੋ ਜਾਣਾ ਇੱਥੋਂ ਦੀ।
ਤੂੰ ਪਹਿਲਾਂ ਚੈੱਕ ਕਰਨਾ।
ਪਹਿਲਾਂ ਚੈੱਕ ਨਹੀਂ ਨਾ ਕੀਤਾ, ਇੱਕ ਤਾਂ ਟਾਈਮ ਤੇ ਤਾਂ ਪਲਾਨ ਬਣਿਆ। ਲੇਕ ਦਾ ਪਾਣੀ ਦੇਖ ਸਕਦੇ ਹੋ ਮਿੱਤਰੋ ਤੁਸੀਂ ਕਿੰਨਾ ਨੀਲਾ, ਇਹ ਸਾਰਾ ਬਰਫ਼ ਦਾ ਖੁਰਿਆ ਹੀ ਹੋਇਆ, ਇਹ ਕਿਹੜਾ ਚੱਲ ਊਂ ਆਈ ਆ।
ਪਟਿਆਲੇ ਵਾਲੇ ਰਾਜੇ ਨਾਲ ਪਿੱਠ ਲੱਗਦੀ ਹੁੰਦੀ ਆ, ਮੌਕੇ ਤੇ ਹੀ ਪਲਾਨ ਬਣਾਉਂਦਾ ਪੱਟੂ।
ਪੈਸੇ ਹੀ ਬਹੁਤ ਆ ਨਾ, ਰਿਚ ਕਿੱਡ ਹੈ।
ਹੌਲੀ ਹੌਲੀ ਦੇਖ ਕੇ
ਲੋ ਵੀ ਡਿੱਗਦੇ ਢੈਂਦੇ ਮੁੰਡੇ ਪਹੁੰਚ ਹੋ ਗਏ ਇੱਥੇ ਪੱਥਰਾਂ ਦੇ ਵਿੱਚ। ਇੱਥੇ ਆ ਸਾਰੀ ਲੇਕ ਦਾ ਪਾਣੀ ਹੁੰਦਾ ਹੈ ਉਹ ਹੋਇਆ ਪਿਆ। ਆਏ ਆਏ ਹਾਂ ਆਏ, ਫੋਟੋ ਸੋਹਣੀ ਆਊਗੀ, ਨਾਈਸ ਹੋ ਜਾਊਗਾ।
ਜੱਸੀ
ਦੱਸਿਓ ਬਾਈ ਜੱਸੀ ਸੋਹਣਾ ਲੱਗਦਾ? ਆਏ ਹਾਏ ਹਾਏ, ਆਏ ਹਾਏ ਹਾਏ, ਆਨੰਦ ਮਹਾਰਾਜ ਆਨੰਦ।
ਮਾਰਦਾ ਜੱਸੀ ਹਣੇ ਨਾ।
ਇੱਥੇ ਖਿੱਚੀ ਫੋਟੋ ਵਾਟੋ। ਸੂਰਜ ਦੇਵਤਾ ਦੇਖੋ ਅੱਜ ਮਾਰ ਦੇਣਾ ਝਲਕੀਆਂ ਪੂਰੀਆਂ।
ਮੰਜਾ ਲਾ ਕੇ ਸੁੱਤਾ ਯਾਰ।
ਅਸੀਂ ਕਰਮੋਨੇ 'ਚ ਤਰਸੇ ਜਾਂਦੇ ਆ ਸੂਰਜ ਦੇਵਤਾ ਦੇਖਣ ਨੂੰ। ਇੱਥੇ ਲਾਲਾ ਲਾਲਾ ਕਰਾਈ ਪਈ ਐ। ਬੱਲੇ ਸੁੱਖੇ ਬੱਲੇ, ਐ ਜੀ ਬਣਾਉਣੀ ਆ ਵਾ ਵੀਡੀਓ, ਨਾਈਸ ਹੋ ਜਾਊਗਾ।
ਬਸ ਆਹੀ ਫੋਟੋਆਂ ਕਰਨੀਆਂ ਨੇ।
ਐਂਡ ਐ ਉਂਗਲ ਜੀ ਕਰਨੀ ਆ ਬਸ। ਹਾਂ ਤੂੰ ਵੀ ਉਹ ਪਹਾੜੀ ਆਪਣੀ ਹੋਈ ਆ।
ਬਸ ਨਹੀਂ, ਇਹ ਤਾਂ ਲੈ ਲੈਣੀ
ਅੱਛਾ, ਆਹ ਦੇ ਉੱਥੋਂ ਜਾਣਾ ਹੀ ਆਪਾਂ ਹਨਾ।
ਹਾਂ ਉਹ ਦੇ ਉਹ ਉੱਥੇ ਤੱਕ ਜਾਂਦਾ ਹੈਗਾ ਬੰਦ ਗੰਡੋਲਾ, ਉਦੋਂ ਅੱਗੇ ਉਹ ਖੁੱਲੇ ਵਾਲਾ ਜਾਂਦਾ। ਉਹ ਪਿੱਛੇ ਪਹਾੜ ਜੇ ਬੜੇ ਘੈਂਟ ਦੀਂਦੇ ਆ ਉੱਤੇ ਜਾ ਕੇ।
ਉੱਤੇ ਵੀ ਐਵੇਂ ਘਰ ਘੁਰ ਹੈਗੇ ਆ।
ਓਏ ਆ ਯਾਰ ਤੁਰ ਕੇ ਜਾਣ ਨੂੰ ਰਸਤਾ,
ਘਰ ਨਹੀਂ ਇਹਨਾਂ ਦੇ, ਆਪਦੇ ਰਿਫਿਊਜੀ ਕੈਂਪ ਜੇ ਬਣਾਏ ਆ ਉੱਥੇ।
ਓਏ ਤੁਰ ਕੇ ਜਾਣ ਨੂੰ ਰਸਤਾ ਹੈਗਾ ਯਾਰ ਅਵਤਾਰ।
ਠੀਕ ਆ।
ਕਿੱਥੇ ਆ?
ਉਹ ਲਾਸਟ ਤੇ ਦੇਖੀ ਕਿਵੇਂ ਉਹ ਟੈਂਕੀ ਲੱਗੀ,
ਆਹ ਦੇਖ
ਤੁਰ ਕੇ ਜਾਣ ਨੂੰ ਰਸਤਾ ਤਾਂ ਹੈਗਾ, ਜਾਊ ਕਿਹੜਾ ਇੰਨੇ ਉੱਥੇ।
ਉਹ ਲਾਸਟ ਤੇ ਟੈਂਕੀ ਦੇਖ ਕਿਵੇਂ ਲੱਗੀ।
ਉਹ ਟੈਂਕੀ ਨਹੀਂ ਹੈਗੀ, ਕ੍ਰਾਸ ਲੱਗਿਆ ਉਹ ਕ੍ਰਿਸਚਨ ਵਾਲਾ, ਉਹ ਜਮਾਂ ਸਿਰੇ ਉੱਤੇ।
ਠੀਕ ਆ।
ਰਾਤ ਨੂੰ ਜਾਗਦਾ ਹੋਊਗਾ। ਚਲੋ ਆਜੋ ਖਿੱਚੀਏ ਫੋਟੋ ਫੋਟੋ।
Red colour.
ਕਈ ਵਾਰ ਬਾਬੇ ਬੰਦਿਆਂ ਨਾਲ ਮਾੜੀ ਵੀ ਹੋ ਜਾਂਦੀ ਹੁੰਦੀ ਆ। ਤੇ ਆਹ ਦੇਖੋ ਅੱਜ ਪੱਤਝੜ ਹੋ ਰਹੀ ਆ, ਆਪ ਹੀ ਕਰ ਰਹੇ ਨੇ। ਵੀਡੀਓ ਬਣਾਈ ਆ, ਉਹ ਤੁਸੀਂ ਦੇਖ ਸਕਦੇ ਹੋ ਜਸ_ਸਿੱਧੂ855 ਤੇ। ਪੱਤਝੜ ਆਪ ਕੀਤੀ ਆ ਬੰਦਿਆਂ ਨੇ, ਮੁੱਠੀਆਂ ਨਾਲ ਚੱਕ ਚੱਕ ਕੇ ਸਿੱਟਿਆ ਉੱਤੇ ਪੱਤੇ। ਤੇ ਹੁਣ ਚੱਲੇ ਆ ਬਰੋਨਾ ਆਲਤਾ ਜਿੱਤਾ, ਕਿਉਂਕਿ ਇੱਥੇ ਤਾਂ ਅੱਜ ਉਹ ਬੰਦ ਆ। ਬਰੋਨਾ ਆਲਤਾ ਜਿੱਤਾ ਸਨਸੈਟ ਦੇਖਾਂਗੇ ਜੇ ਟਾਈਮ ਤੇ ਪਹੁੰਚ ਗਏ, ਨਹੀਂ ਚਲੋ ਰਾਤ ਦਾ ਮਾਹੌਲ ਦੇਖ ਲਾਂਗੇ। ਤੇ ਮਲਵੈਨੋ ਆਉਣਾ ਇੰਨਾ ਕੋਈ ਖਾਸ ਨਹੀਂ ਰਿਹਾ, ਕਿਉਂਕਿ ਜਦੋਂ ਉੱਤੇ ਜਾਂਦੇ ਫਿਰ ਤਾਂ ਸਵਾਦ ਵੀ ਆਉਂਦਾ। ਇੱਕ ਲੋਕ ਵੀ ਘੱਟ ਆਏ ਹੋਏ ਆ, ਟੂਰਿਸਟ ਘੱਟ ਆਇਆ ਹੋਇਆ ਹੈਗਾ। ਸਵਾਦ ਤਾਂ ਹੈ, ਜੰਨਤ ਹੈ
ਨਜ਼ਾਰਾ ਫੁੱਲ ਜੰਨਤ ਹੈ।
ਮਾੜਾ ਚੈੱਕ ਕਰਾ ਇਧਰੋਂ।
ਇਹ ਤਾਂ।
ਵਿਊ ਚੈੱਕ ਕਰਾ ਮੜਾ ਜਾ
ਬਾਕੀ ਆਇਆ ਆ ਕੇ ਜਾਇਓ ਬਾਬੇ, ਮਲਵੈਨੋ ਸੋਹਣਾ, ਗਰਮੀਆਂ ਚ ਆਇਓ, ਸਿਆਲਾਂ ਚ ਆਇਓ, ਆਹ ਰੁੱਤ ਚ ਨਾ ਆਇਓ। ਚੱਲੀਏ ਹੁਣ ਆਪਾਂ ਵੀ। ਗੱਡੀ ਇੱਥੇ ਪਾਰਕਿੰਗ ਲਾਈ ਸੀ ਅੱਜ, ਪਾਰਕਿੰਗ ਆਈ ਫ੍ਰੀ ਹੋਈ ਸੀ ਲਗਭਗ। ਖਾਣ ਪੀਣ ਨੂੰ ਕੱਢੋ ਯਾਰ ਮਾੜਾ ਜਿਹਾ ਸਮਾਨ, ਕੇਕ ਖਾਈਏ ਪਹਿਲਾਂ, ਪਿੱਛੇ ਕੇਕ ਪਿਆ, ਕੱਢਿੰਗੇ ਕੋਟ ਜਾਈ ਮੇਰਾ ਪਿੱਛੇ ਰੱਖ ਨਹੀਂ ਕੱਢ ਕੇ, ਉਹ ਉੱਥੋਂ ਫਿਰ ਦਿਖਣਾ ਨਹੀਂ। ਲੋ ਵੀ ਮਿੱਤਰੋ, ਕੇਕ ਦਾ ਕਰਤਾ ਇਹਨਾਂ ਨੇ ਆਪਰੇਸ਼ਨ, ਉੱਤੋਂ ਉੱਤੋਂ ਜੇ ਖਾ ਗਏ, ਥੱਲੋਂ ਰਹਿ ਗਿਆ, ਉਹ ਪਿਆ ਖਿਲਾਰਿਆ। ਕਿਵੇਂ ਲੱਗਿਆ ਤੈਨੂੰ ਮਲਵੈਨੋ?
ਪੂਰਾ ਘੈਂਟ ਵੀਰੇ।
ਤੈਨੂੰ ਵੀਰੇ ਹੈ ਸਵਿਸ ਦੇ ਟਾਕਰੇ ਚ?
ਪੂਰਾ ਨਾਈਸ ਵੀਰੇ। ਨਹੀਂ, ਸਪੇਸ ਤਾਂ ਇਹ ਸਪੇਸ ਹੈ।
ਹਜੇ ਯਾਰ ਦੋਲੋਮੀਤੀ ਤੂੰ ਦੇਖਿਆ ਨਹੀਂ, ਇਹ ਤਾਂ ਸਟਾਰਟਿੰਗ ਹੈ ਇੱਥੋਂ ਦਾ ਦੋਲੋਮੀਤੀ ਦੀ। ਤੂੰ ਜੱਸੀ ਐਂਡ ਜੇ ਉੱਤੇ ਜਾਂਦੇ ਫਿਰ ਜ਼ਿਆਦਾ ਘੈਂਟ ਹੋ ਜਾਣਾ
ਤੇਰਾ ਐਂਡ ਉਦੋਂ ਐਂਡ ਫਿਰ ਖਤਮ ਹੈ ਦੁਨੀਆ।
ਹੁਣ ਇਹ ਦੇਖਦੇ ਆ ਬਰੋਨਾ, ਉੱਥੇ ਜਾਂਦੇ ਆ ਉੱਤੇ, ਉੱਥੋਂ ਜਾ ਕੇ ਸਨਸੈਟ ਦੇਖਾਂਗੇ, ਨਹੀਂ ਫਿਰ ਰਾਤ ਦਾ ਵਿਊ ਦੇਖ ਲਾਂਗੇ। ਭੁੱਖ ਵੀ ਲੱਗੀ ਪਈ ਆ, ਖਾਣਾ ਪੀਣਾ ਵੀ ਯਾਰ ਬਰੋਨੇ ਆ ਹੀ ਖਾਂਦੇ ਆ। ਲੈ ਆਹ ਦੇਖ, ਆਹ ਦੇਖ ਗਾਣਾ ਕਿਹੜਾ ਲਾਈ ਜਾਂਦਾ ਭਾਈ। ਵਿਊ ਦੀ ਆ ਵੀਡੀਓ, ਕਾਪੀਰਾਈਟ ਨਾ ਆ ਜਾਏ, ਬੰਦ ਕਰ। ਤੇ ਭਾਈ ਵਿਊ ਦੀ ਆ ਵੀਡੀਓ, ਕਹਿੰਦਾ ਜੱਟ ਬਦਮਾਸ਼ੀ ਛੱਡ ਦੂ। ਆਹ ਕਿਹੜੀ ਆ?
ਓਏ ਉਹਦਾ ਚੈੱਕ ਕਰਦੇ ਸੀ ਗਾਣਾ ਯਾਰ, ਆਇਆ ਨਹੀਂ ਮੂਹਰੇ ਕੋਈ।
ਗੱਡੀ ਦਾ ਹਾਲ ਦੇਖ ਸਕਦੇ ਹੋ ਬਾਬੇ, ਸਿਆਲਾਂ ਚ ਹੋਣਾ ਹੀ ਰਹਿੰਦਾ ਗੱਡੀ ਦਾ ਹਾਲ, ਕਿਉਂਕਿ ਧੁੰਦਾਂ ਪੈਂਦੀਆਂ ਨੇ, ਉਦੋਂ ਬਾਅਦ ਲਿਬੜ ਜਾਂਦੀ ਆ ਉਵੇਂ ਦੁਬਾਰੇ। ਮਿੱਤਰੋ, ਮੁੰਡੇ ਕਹਿੰਦੇ ਰੀਵਾ ਦਲ ਗਾਰਦਾ ਆ ਗਏ। ਇਹ ਗਾਰਦਾ ਲੇਕ ਦਾ ਸਾਰਿਆਂ ਨਾਲੋਂ ਉੱਪਰਲਾ ਪਿੰਡ ਆ, ਇੱਧਰ ਦੀ ਜਾਣਾ।
ਕਰਕੇ ਡਰੈਸਾਂ ਚੇਂਜ।
ਆਪਣਾ ਕਿੱਥੋਂ ਉਹ ਅੱਗੇ ਟੱਪਣੀ ਆ ਇਹ ਸੜਕ। ਸੁੱਖੇ, ਇੱਧਰ ਮੁੜਨਾ ਕਿਸੇ ਨੇ, ਆ ਜਾ ਇੱਧਰ ਆ ਜਾ, ਮੁੜਨ ਵਾਲਾ ਰਾਹ। ਤੇ ਇੱਥੇ ਰੌਣਕ ਮੇਲਾ ਵੀ ਪੂਰਾ ਮਿੱਤਰੋ। ਹੁਣ ਅਸੀਂ ਲੇਕ ਕੰਨੀ ਨੂੰ ਚੱਲੇ ਆ, ਪਹਿਲਾਂ ਇਹ ਸਨਸੈਟ ਜਿਹਾ ਹੋ ਰਿਹਾ, ਪਹਿਲਾਂ ਉੱਥੇ ਸਨਸੈਟ ਦੇਖੀਏ ਜਾ ਕੇ, ਫੇਰ ਆਵਾਂਗੇ ਇੱਧਰ ਮੁੜ ਕੇ। ਇੱਧਰ ਮਾਹੌਲ ਚੱਲ, ਇੱਧਰ ਮਾਲ ਮੂਲ ਜਿਹਾ ਹੈਗਾ, ਇਹ ਚ ਘੁੰਮਾਂਗੇ ਉਦੋਂ ਬਾਅਦ। ਹੁਣ ਤਾਂ ਅਸੀਂ ਪਹਿਲਾਂ ਬਰੋਨਾ ਹਾਲਤਾ ਜਿੱਦਾਂ ਜਾਣ ਲੱਗੇ, ਫਿਰ ਰੀਵਾ ਦਲ ਗਾਰਦਾ ਰੋਕ ਗਏ ਵੀ ਇੱਥੇ ਵੀ ਵਧੀਆ ਮਾਹੌਲ। ਇੱਧਰੋਂ ਮੁੜੋ, ਆ ਜਾਓ। ਹਾਂ ਤੇ ਇੱਧਰ ਆਉਣਾ ਇਹ ਤੋਂ ਬਾਅਦ ਅਸੀਂ ਮੁੜ ਕੇ। ਕਿਆ ਬਾਤ ਹੈ, ਕਿਆ ਬਾਤ ਹੈ। ਇੱਧਰ ਇੱਧਰ ਇੱਧਰ। ਤੇ ਅਵਤਾਰ ਦਾ ਦੁਖਣ ਲੱਗ ਗਿਆ ਸਿਰ ਮਿੱਤਰੋ। ਕੀ ਹੋ ਗਿਆ ਅਵਤਾਰ? ਠੰਡ ਲੱਗ ਗਈ ਆ, ਠੰਡ ਲੱਗ ਗਈ। ਠੰਡ ਹੋ ਵੀ ਜ਼ਿਆਦਾ ਗਈ ਸੁੱਖੇ, ਸ਼ਰਟ ਜੀ ਪਾ ਕੇ ਆ ਗਿਆ ਸੀ। ਨੂੰ ਨਾ ਲਾਏ।
ਉਹ ਦੇਖੋ ਆਪਣਾ ਇੰਡੀਆ ਦਾ ਉਹ ਨਾਮ ਦਿਖਾ।
ਲੈ ਉਧਰ ਨਿਕਲਦਾ ਧੂੰਆਂ, ਕਿਉਂ?
ਉਹ ਦੇਖ ਉੱਧਰ, ਉਹ ਇੰਡੀਆ ਲਿਖਿਆ।
ਕਿੱਥੇ?
ਓਏ ਆਹੋ,
ਹਾਂ, ਟੇਸਟ ਆਫ ਇੰਡੀਆ ਉਹ ਆ ਉੱਤੇ ਰੈਸਟੋਰੈਂਟ ਆ ਕੋਈ ਇੰਡੀਅਨ।
ਟੇਸਟ ਆਫ ਇੰਡੀਆ।
ਲੈ ਹੁਣ ਅਸੀਂ ਸਿੱਧਾ ਲੇਕ ਤੇ ਜਾਣਾ, ਉੱਥੇ ਜਾ ਕੇ ਮਿਲਦੇ ਹੁਣ ਤੁਹਾਨੂੰ। ਲੋ ਵੀ ਮਿੱਤਰੋ, ਮੁੰਡੇ ਕਹਿੰਦੇ ਪਹੁੰਚ ਗਏ ਲੇਕ ਤੇ। ਕਿਆ ਬਾਤ ਹੈ, ਵਿਊ ਚੈੱਕ ਕਰੋ ਯਾਰ ਤੁਸੀਂ। ਇੱਥੇ ਬਹਿ ਕੇ ਬੰਦਾ ਡੁੱਬਦਾ ਸੂਰਜ ਦੇਖੇ, ਕਿਆ ਬਾਤ, ਸਿਰਾ ਹੀ ਹੋ ਜੂ ਕੰਮ। ਪਾਣੀ ਵੀ ਮਾੜਾ ਮਾੜਾ ਮੱਠਾ ਮੱਠਾ ਹੋ ਰਿਹਾ ਹੈਗਾ, ਛੱਲਾਂ ਜਿਹੀਆਂ ਵੱਜ ਰਹੀਆਂ। ਠੰਡ ਵੀ ਇੱਥੇ ਜ਼ਿਆਦਾ ਹੈ। ਰੀਵਾ ਦਲ ਗਾਰਦਾ ਇਹ ਇੱਥੇ ਮਤਲਬ ਸਾਰਾ ਨਾਲੋਂ ਨਾਰਥ ਪਾਰਟ ਹੈ ਉਹਦਾ, ਗਾਰਦਾ ਲੇਕ ਦਾ। ਦੇਖੋ ਕਿਆ ਬਾਤ ਹੈ। ਆ ਜਾਓ ਆ ਜਾਓ, ਇੱਥੇ ਆ ਜਾਣਾ ਜੀ ਨਾ ਆਪਾਂ ਨੂੰ, ਜੇ ਪਹਿਲਾਂ ਪਤਾ ਹੁੰਦਾ ਗੰਡੋਲੇ ਬੰਦ ਨੇ। ਇੱਥੇ ਇੱਕ ਕਸਕਾਤਾ ਜਿਹਾ ਵੀ ਆ ਇੱਧਰ ਨਾਲ, ਉਹ 5 ਯੂਰੋ ਟਿਕਟ ਲੱਗਦੀ ਆ, ਉੱਤੋਂ ਡਿੱਗਦੇ ਆ, ਉਹ ਬੜੀ ਘੈਂਟ ਆ ਉਹ ਵੀ ਚੀਜ਼। ਹੁਣ ਬੰਦ ਹੋ ਗਿਆ 5 ਵਜੇ ਉਹ।
ਉਹ ਜੰਪ ਵਾਲਾ ਸਿਸਟਮ ਹੁੰਦਾ ਜਿਹੜਾ।
ਨਾ ਨਾ, ਕਸਕਾਤਾ ਮਤਲਬ ਝਰਨਾ ਡਿੱਗਦਾ ਉੱਪਰੋਂ, ਉਹ ਗਲੀਆਂ ਜਿਹੀਆਂ ਵਿੱਚ ਪਹਾੜੀਆਂ ਜਿਹੀਆਂ ਕੱਟੀਆਂ ਹੋਈਆਂ ਉਹਨਾਂ ਦੇ ਵਿੱਚ ਜਿਹਦੀ ਜਾਂਦੇ ਆ, ਬੜੀ ਨਾਈਸ। ਲਓ ਵੀ ਮਿੱਤਰੋ, ਲੇਕ ਦਾ ਵਿਊ ਦੇਖਦੇ ਦੇਖਦੇ ਇਹਨਾਂ ਨੇ ਇੱਕ ਉਹ ਕੱਢੀ।
ਉਹ ਦੇਖੋ ਉੱਥੇ ਜਿਉਣੇ ਮੋੜ ਦੇ ਛਾਲ ਮਾਰੀ ਸੀ ਉੱਥੇ ਉਹਦੇ ਜਿਉਣੇ ਮੋੜ ਦੀ ਸਮਾਧ ਬਣ ਗਈ।
ਹਾਂ, ਉਹ ਸਮਾਧ ਆ ਗਈ ਐ ਵਿਚਾਲੇ।
ਹਾਂ
ਉਹ ਸਮਾਧ ਬਣ ਗਈ ਆ।
ਅੱਛਾ ਵੀ ਨੈਣਾ ਦੇਵੀ ਵਾਲਾ ਪਹਾੜ ਆ ਇਹ।
ਹਾਂ ਹਾਂ।
ਠੀਕ ਹੈ ਠੀਕ ਹੈ, ਇਹੋ ਜਿਹੇ ਜਾਇਜ਼ੇ ਲਾਈ ਜਾਓ ਇੱਥੇ ਖੜੇ।
ਉੱਥੇ ਇੱਕ ਬੰਦਾ ਹੀ ਜਾਂਦਾ ਵਾ, ਸੁੱਚ ਸਿੱਟੇ ਆਉਂਦਾ, ਲਾਈਟ ਚੱਲ ਪੈਂਦੀ।
ਸੁੱਖਾ ਉਹ ਲਾਈਟਾਂ ਦਾ ਫੈਨ ਹੋ ਗਿਆ, ਕਹਿੰਦਾ ਪੀਲੀਆਂ ਲਾਈਟਾਂ ਕੋਲ ਜਾਣਾ, ਕਹਿੰਦਾ ਉੱਥੇ ਆ ਕੇ ਰੀਲ ਬਣਾਉਣੀ ਆ। ਰੱਜਿਆ ਨਹੀਂ ਯਾਰ ਹਜੇ ਤੂੰ ਰੀਲਾਂ ਤੋਂ।
ਆਉਂਦਾ ਨਹੀਂ ਮੈਂ ਬੁੱਢਾ ਸਿਸਟਮ ਪੂਰਾ।
ਯਾਰ ਆਹ ਵਿਊ ਤਾਂ ਨਾਈਸ ਆ ਯਾਰ ਇੱਥੇ ਦਾ, ਭਾਵੇਂ ਬੰਦਾ ਘੰਟਾ ਬਹਿ ਕੇ ਸਨਸੈਟ ਹੁੰਦਾ ਦੇਖੇ ਭਾਵੇਂ।
ਸਿਰਾ ਹਨਾ ਯਾਰ ਸੁੱਖੇ ਐਂਡ
ਸੋਹਣਾ ਹੀ ਬੜਾ ਲੱਗ ਰਿਹਾ ਪਾਣੀ ਜਿਹੜਾ ਇਹਦਾ।
ਇਹ ਦੁਨੀਆ ਦਾ ਐਂਡ ਆ ਜੀ।
ਦੁਨੀਆ ਦਾ ਐਂਡ ਨਹੀਂ ਹੈਗਾ ਇਹ ਤਾਂ, ਇਟਲੀ ਦਾ ਵੀ ਆਧੀ ਹੈ।
ਮਤਲਬ ਦੇਖਣ ਚ ਦੁਨੀਆ ਦਾ ਐਂਡ ਆ।
ਹਾਂ ਇਹ ਤਾਂ ਹੈ। ਹੁਣ ਕਿੱਧਰ ਨੂੰ ਜਾਣਾ ਹੁਣ?
ਹੁਣ ਆਪਾਂ ਮਾਲ ਚ ਚਲੋ, ਮਾਲ ਚ ਚੱਲਦੇ ਆ ਹੁਣ, ਮਾੜੀ ਮੋਟੀ ਕਰਦੇ
ਬਾਜ਼ਾਰ 'ਚ ਕਿਹੜਾ ਉਹ ਮਾਲ ਜੇ ਦਿੰਦੇ ਆ ਕਿਹੜਾ? ਹਾਂ, ਗੇੜੇ ਹੀ ਦੇਣੇ ਆ ਬਸ, ਫਨ ਸਨ ਤਾਂ ਕਰਨਾ ਆ ਜ਼ਿੰਦਗੀ 'ਚ।
ਸ਼ਾਪਿੰਗ ਕਰ ਲਈ ਆਪਾਂ, ਸ਼ਾਪਿੰਗ ਆਪਾਂ ਨੇ
ਸ਼ਾਪਿੰਗ ਵੀ ਕਰ ਲਈਏ।
ਜ਼ਿੰਦਗੀ ਨਜ਼ਾਰੇ ਲਿਆ ਕਰੋ ਬਾਬੇ, ਜਦੋਂ ਟਾਈਮ ਮਿਲਦਾ ਘੁੰਮਣ ਫਿਰਨ ਨਿਕਲ ਜਾ ਕਰੋ।
ਅੱਜ ਆਪਾਂ ਸ਼ਾਪਿੰਗ ਕਰਨੀ ਆ।
ਆ ਸੁੱਖਾ ਦੇਖ ਲਓ, ਇਹ ਜਦੋਂ ਟਾਈਮ ਮਿਲਦਾ ਰੀਜੋ ਚਲਾ ਜਾਂਦਾ। ਜੱਸੀ ਦਾ ਵੀ ਆਹੀ ਕੰਮ ਆ। ਅਵਤਾਰ ਤੂੰ ਦੱਸ ਕੀ ਕਹਿਣਾ ਚਾਹੇਂਗਾ ਅੱਗੇ? ਅਵਤਾਰ ਜਾਂਦਾ ਨਹੀਂ ਹੁੰਦਾ ਯਾਰ ਘੁੰਮਣ ਫਿਰਨ। ਤੈਨੂੰ ਕੀ ਸੋਚਿਆ ਤੂੰ ਆਵਦੇ ਮਾਈਂਡ 'ਚ ਵੀ ਤੂੰ ਘੁੰਮਣ ਫਿਰਨ ਆਉਣ ਲੱਗ ਗਿਆ?
ਵਧੀਆ।
ਰਿਲੈਕਸ ਹੁੰਦਾ ਮਨ।
ਹਾਂ ਵੀ ਬੰਦੇ ਦੇ ਡਿਪਰੈਸ਼ਨ ਦੂਰ ਹੁੰਦਾ ਹੈਗਾ ਤੂੰ ਘੁੰਮਣ ਫਿਰਨ ਨਾਲ, ਨਾਲੇ ਟਾਈਮ ਦਾ ਨਹੀਂ ਪਤਾ ਲੱਗਦਾ। ਹੁਣ ਜਿਵੇਂ ਆਪਾਂ ਬਾਹਰ ਪ੍ਰਦੇਸ਼ਾਂ 'ਚ ਰਹਿੰਦੇ ਆ ਤਾਂ ਐਂ ਟਾਈਮ ਪਾਸ ਹੁੰਦਾ।
ਹੱਸਦਾ ਖੇਡਦਾ ਉਹਦਾ, ਨਜ਼ਾਰੇ ਲੈਂਦਾ ਜ਼ਿੰਦਗੀ।
ਹਾਂ ਇਹ ਤਾਂ ਹੈ।
ਵਧੀਆ ਲੱਗਦਾ ਆਪਦੇ ਆਪ ਨੂੰ, ਘੈਂਟ ਫੀਲ ਹੁੰਦਾ ਪੂਰਾ।
ਹਾਂ ਸਹੀ।
ਬਾਕੀ ਆ ਬਾਈ
ਆਹ ਟੋਬਾ ਜਿਹਾ ਪਤਾ ਨਹੀਂ, ਆਹ ਕੌਲਾਂ ਵਾਲਾ ਟੋਬਾ ਆ ਗਿਆ।
ਆ ਜੱਸੀ ਮੇਰੇ ਸ਼ਹਿਰ ਦਾ, ਮੈਨੂੰ ਫੋਨ ਨਹੀਂ ਲਾਉਂਦਾ ਇਹ।
ਹਾਂ ਇਹ ਬਾਈ ਹੁਣ ਇਹ ਇੱਕ ਦੂਜੇ ਨਾਲ ਦੀ ਨਾਰਾਜ਼ਗੀ ਤੁਸੀਂ ਕਰੋ।
ਮੈਨੂੰ 6 ਮਹੀਨੇ ਹੋ ਗਏ ਆਏ ਨੂੰ, ਇੱਕ ਵਾਰ ਨਹੀਂ ਫੋਨ ਕੀਤਾ ਇਹਨੇ।
ਆ ਨਾਰਾਜ਼ਗੀ ਦੂਰ ਹੀ ਆ।
ਹਾਂ ਗਲਤ ਗੱਲ ਆ ਯਾਰ।
ਵੀ ਮੈਂ ਕੱਲ ਕਰੇ ਤੇ ਚੱਕਿਆ ਨਹੀਂ ਫੋਨ।
ਇਹ ਬੰਦਾ ਕਿੱਥੇ ਕਰਿਆ ਮੈਂ ਕੱਢ ਲੈਣਾ, ਦੇਖ ਲੈ ਬਲੌਗ ਜੀ।
ਚਲੋ ਇਹ ਸਮਝੌਤਾ ਤੁਸੀਂ ਹੁਣ ਬਾਅਦ ਚੋਂ ਕਰਿਓ। ਹਾਂ ਲੈ ਹੁਣ ਪ੍ਰੂਫ ਵੀ ਨਾਲ ਦੀ ਨਾਲ ਦਿਖਾਏ ਜਾਣਗੇ ਬਾਈ।
ਲੈ ਦਿਖਾ ਬਈ, ਮੈਂ ਸਕਾਲ ਵਾਲਾ ਕੱਢ ਲੈਣਾ।
ਹਾਂਜੀ ਅਵਤਾਰ ਜੀ, ਕੀ ਆਹ ਜਗ੍ਹਾ ਸੋਹਣੀ ਸੀ?
ਹਾਂ ਹਾਂ
ਜਗ੍ਹਾ ਉਹ ਵੀ ਸੋਹਣੀ ਸੀ ਜਿੱਥੇ ਆਪਾਂ ਜਾ ਕੇ ਆਏ, ਬਸ ਉਹ ਆਪਣਾ ਕੰਮ ਗਲਤ ਹੋ ਗਿਆ ਉੱਪਰ ਵਾਲਾ ਜਿਹੜਾ ਬੰਦ ਨਿਕਲ ਗਿਆ।
ਹਾਂ, ਚਲੋ ਕੋਈ ਚੱਕਰ ਨਹੀਂ, ਕਦੇ ਫਿਰ ਸਹੀ।
ਆਹ ਰਨਿੰਗ ਵੀ ਕਰਦੇ ਆ ਦੇਖਿਓ ਬਾਈ।
ਕਾਹਤੇ ਕਰਿਆ ਸੀ ਨੰਬਰ ਸਿੱਧੀ ਸਿੰਪਲ ਆਹੀ ਨੰਬਰ ਤੇ ਹੁਣ ਲਾਈ ਮਰਾ
ਆਹ ਦੇਖ ਲੈ ਲੈ ਚੱਲੀ ਹੁਣ ਉਹ ਉੱਥੇ ਸਿੱਧਾ ਸਾਹਮਣੇ। ਠੰਡ ਹੋ ਗਈ ਬਾਬੇ ਇਸ ਵੇਲੇ। ਕਰਮੋਨਾ ਯਾਰ ਇਦੋਂ ਵੀ ਜ਼ਿਆਦਾ ਠੰਡ ਆ। ਮੈਂ ਹੈਰਾਨ ਆ ਵੀ ਸਾਡੇ ਤਾਂ ਨੇੜੇ ਤੇੜੇ ਪਹਾੜ ਵੀ ਹੈ ਨਹੀਂ, ਉੱਥੇ -1 ਸੀ ਰਾਤ। ਅਵਤਾਰ ਦੇਖ ਲੈ,
ਇੱਧਰ ਆਪਾਂ ਨੂੰ
ਆਪਣੇ ਧੁੰਦ ਵਾਲੀ ਪੈਂਦੀ ਕਰਕੇ ਯਾਰ ਠੰਡ। ਲਓ ਵੀ ਮਿੱਤਰੋ, ਮੁੰਡੇ ਕਹਿੰਦੇ ਕਿੱਥੇ ਆ ਗਏ, ਇਹਨਾਂ ਨੂੰ ਐ ਨਹੀਂ ਪਤਾ ਜਾਣਾ ਕਿਤੇ ਵਾ, ਗੇੜਾ ਦੇਣ ਆਏ ਆ। ਜੱਸੀ ਜਾਣਾ ਕਿੱਧਰ ਨੂੰ ਵੀਰੇ? ਉੱਤੇ ਜਾਈ ਦਰਜਾਨਾ ਥੱਲੇ ਵਾਲੇ ਪਾਸੇ ਨੂੰ, ਬਸ ਟੌਪ ਤੇ ਜਾਣਾ ਹੈ। ਮਿੱਤਰੋ ਦੁਕਾਨਾਂ ਹੀ ਆ ਇੱਥੇ, ਮਾਲ ਜਿਹਾ ਖੁੱਲਾ ਜਿਹਾ ਓਪਨ ਜਿਹਾ ਕੰਮ ਹੀ ਹੈ ਸਿੱਧਾ ਹੀ। ਆਹ ਦੇਖੋ ਬਾਹਰ ਨੂੰ, ਕਿਆ ਬਾਤ ਹੈ, ਕਿਆ ਬਾਤ ਹੈ। ਸ਼ੀਸ਼ਾ ਹੀ ਸ਼ੀਸ਼ਾ ਜੜਿਆ ਪਿਆ, ਸ਼ੀਸ਼ਾ ਹੀ ਸ਼ੀਸ਼ਾ। ਅਵਤਾਰ ਸੈੱਟ ਆ ਸਿਰ ਹੁਣ?
ਹਾਂ ਹਾਂ, ਸਹੀ ਆ।
ਬਸ ਵਧੀਆ ਚਾਹੀਦਾ। ਕੱਲ ਨੂੰ ਛੁੱਟੀ ਆ ਜੱਸੀ?
ਹਾਂਜੀ, ਕੱਲ ਦੀ ਛੁੱਟੀ ਆ ਆਪਣੀ।
ਆਇਆ ਚੱਲੀਏ ਕਰਮੋਨੇ ਨੂੰ, ਉਧਰੋਂ ਚੜੇ ਟ੍ਰੇਨ।
ਹੁਣ ਉੱਧਰ ਨੂੰ ਜਾਵਾਂਗੇ, ਉੱਧਰੋਂ ਫੇਰ ਆਵਾਂਗੇ। ਸਹੀ ਨਹੀਂ ਵਰੋਨਾ ਜਾਣਾ ਤਾਂ ਹੈਗੀ ਆ, ਬੰਦਾ ਨਹੀਂ ਛੱਡਣਾ ਫੇਰ।
ਮਰਜੀ ਆ। ਹਾਂ ਹਜੇ ਤਾਂ ਵਰੋਨਾ ਜਾਣਾਗਾ ਇਹਨਾਂ। ਲੈ ਇੱਧਰ ਵੀ ਮੀਨਾਕਾਰੀ ਪੂਰੀ ਕਰੀ ਪਈ ਆ, ਦੇਖੋ ਬਾਬਿਓ। ਲੈ ਸਜਾਵਟ ਇਹਨਾਂ ਨੇ ਤਾਂ ਕ੍ਰਿਸਮਸ ਵਾਲੀ ਹੁਣੀ ਕਰਤੀ, ਨਤਾਲੇ ਵਾਲੀ ਸਜਾਵਟ ਕਰ ਵੀ ਦਿੱਤੀ। ਹਜੇ ਤਾਂ ਆਉਣੇ ਆ ਯਾਰ। ਕਿਆ ਬਾਤ ਹੈ, ਕਿਆ ਬਾਤ ਹੈ। ਹੁਣ ਸੁੱਖੇ ਨੇ ਕਹਿਣਾ ਇੱਥੇ ਰੀਲ ਬਣਾਉਣੀ ਆ, ਦੇਖੀ। ਉੱਤੇ ਨੂੰ ਹਜੇ ਹੋਰ ਜਾਣਾ, ਉਹਦੇ ਬਾਹਰ ਨੂੰ ਪਰੇ ਨੂੰ ਚੱਲੀਏ ਬਾਬਿਓ। ਲਓ ਮਿੱਤਰੋ, ਮੁੰਡੇ ਕਹਿੰਦੇ ਵਰੋਨਾ ਪਹੁੰਚ ਗਿਆ। ਵਰੋਨਾ ਜੋ ਕਿ ਹੈ ਸੁੱਖੇ ਦਾ ਸ਼ਹਿਰ। ਉਹ ਖਾਣ ਖਵਾਊਗਾ ਅੱਜ ਪੀਜ਼ਾ। ਤੇ ਜੱਸੀ ਜੀ ਇੱਥੇ ਅਸੀਂ ਇੰਨੇ ਕੁ ਵਾਰ ਆ ਗਏ ਨਾ, ਪੀਜ਼ਾ ਖਾਣਾ ਵਧੀਆ ਬਣਾਉਂਦਾ ਬਾਈ, ਘੈਂਟ ਬਣਾਉਂਦਾ ਪੂਰਾ।
ਹਾਂਜੀ,
ਤੂੰ ਪਹਿਲੀ ਵਾਰ ਆਇਆ ਨਾ ਵਰੋਨਾ?
ਹਾਂ, ਜੈਸੇ ਪਹਿਲੀ ਵਾਰ ਆਇਆ।
ਕੋਈ ਨਹੀਂ, ਆਜ ਤੈਨੂੰ ਚੈਂਤਰੋ ਦਿਖਾਉਣੇ ਆ ਵਰੋਨੇ ਦਾ। ਤੂੰ ਕਹੇਂਗਾ ਦੇਖੀ ਤੂੰ ਸ਼ਹਿਰ ਘੈਂਟ ਆ ਵਰੋਨਾ, ਘੁੰਮਣ ਫਿਰਨ ਵਾਲਾ ਬਾਬੇ ਵਰੋਨਾ ਵੀ ਘੁੰਮ ਫਿਰ ਕੇ ਜਾਇਓ ਇੱਥੇ ਜਿਹਨੇ ਆਉਣਾ।
10 ਲੱਖ ਵਿੱਚ ਲੱਗਦਾ 9 ਮਹੀਨਿਆਂ ਦਾ ਵੀਜ਼ਾ ਇਟਲੀ ਦਾ।
ਆਏ ਹਾਏ, 10 ਲੱਖ ਨਹੀਂ, ਹੁਣ ਤਾਂ 17-18 ਲੱਗ ਜਾਂਦਾ ਪੱਕੇ ਹੁਣ ਤੱਕ।
17 ਤੇ ਵਗ ਗਈ ਤਾਂ ਵੱਧ ਗਿਆ ਕੰਮ।
ਚਲੋ ਖਾ ਲਈਏ ਬਾਬੇ, ਅਸੀਂ ਫਿਰ ਚੱਲਦੇ ਆਂ। ਲੋ ਜੀ ਮਿੱਤਰੋ, ਕਹਿੰਦੇ ਜੱਸੀ ਉਹਨਾਂ ਨੇ ਵਰੋਨਾ 'ਚ ਐਂਟਰੀ ਮਾਰਤੀ ਤੇ ਅੱਜ ਇੱਥੇ ਫੇਰ ਇਹ ਲੱਗਿਆ ਹੋਇਆ ਇਕੱਠ ਹੀ ਬੜਾ ਯਾਰ, ਧੱਕਾ ਪੈ ਰਿਹਾ ਤੁਹਾਡੇ ਸ਼ਹਿਰ।
ਪਿਆਰ ਕਰਦੇ ਸੀ।
ਇੱਕ ਬੰਦਾ ਹੋਰ ਆ ਗਿਆ ਸਾਡੇ ਚ, ਥੋੜਾ ਫੋਨ ਤੇ।
ਸੁੱਖੇ ਬੰਦਾ ਸਤਿ ਸ੍ਰੀ ਅਕਾਲ ਕਰਦੇ ਮਾੜੀ ਵਲੌਗ 'ਚ।
ਸਤਿ ਸ਼੍ਰੀ ਅਕਾਲ ਜੀ।
ਹਾਂ ਇਹ ਵੀ ਮੁੰਡਾ, ਤੂੰ ਵੀ ਬਰੋਨੇ ਹੀ ਰਹਿਣਾ ਨਾ?
ਹਾਂਜੀ, ਵਰੋਨੇ।
ਇਹ ਬਰੋਨੇ ਦੇ ਵਸਨੀਕ ਨੇ ਸਾਰੇ ਇੱਥੇ ਦੇ, ਪੱਕੇ PR ਦੇਤੀ ਇਹਨਾਂ ਨੂੰ ਸਰਕਾਰ ਨੇ, ਹੁਣ ਨਹੀਂ ਨਿਕਲਦੇ ਇੱਥੋਂ। ਆ ਦੇ ਫਿਰ ਆ ਕੱਲ ਨੂੰ ਚੱਲੂ ਮੈਂ ਲਾਇਰ ਸਪੇਨ ਵਾਲੇ ਬੜੀ ਵੱਡੀ ਲਾਈ ਬੈਠੇ ਆ।
ਇਕੱਠ ਹੀ ਬੜਾ ਅੱਜ ਬਾਬੇ, ਧੱਕਾ ਪੈਂਦਾ। ਸੁੱਖਾ ਕਹਿੰਦਾ ਸੀ, ਕਹਿੰਦਾ ਇੰਨੀ ਠੰਡ 'ਚ ਕਿਹੜਾ ਹੋਊ ਉੱਥੇ। ਲੈ ਇਸ ਵੇਲੇ ਮਾਰਿਆ ਕਰੋ ਵੀਰੇ ਤੁਸੀਂ ਗੇੜਾ।
ਆ ਗਏ ਫਿਰ।
ਸੁੱਖਾ ਠੰਡ ਵੱਧ ਮੰਨਦਾ।
ਸੁੱਖਾ ਵਾਲੀ ਠੰਡ ਮਾਰਦਾ। ਹਾਂ, ਇੱਧਰ ਸਾਰੀਆਂ ਬਾਰਾਂ ਬੂਰਾਂ ਬਣੀਆਂ। ਵੈਸੇ ਆਪਾਂ ਸਪੈਸ਼ਲ ਬਲੌਗ ਬਣਾਇਆ ਹੋਇਆ ਇੱਕ, ਉਹ ਦੇਖ ਲਿਓ ਜਾ ਕੇ ਤੁਸੀਂ ਵਰੋਨੇ ਤੇ। ਆ ਉਹਦੀਆਂ ਵੀ ਅੱਜ ਲਾਈਟਾਂ ਬੰਦ ਪਈਆਂ ਓਏ ਅਰੇਨਾ ਦੀਆਂ ਉਹਦੇ। ਨਹੀਂ, ਲਾਈਟਾਂ ਵੀ ਨਹੀਂ ਚਲਾਈਆਂ ਹੋਈਆਂ ਪਰ ਇਹ ਅਰੇਨਾ ਇਹਦੇ ਬਾਬਿਓ।
ਸਵੇਰੇ ਕਰਕੇ ਆ। ਕੋਈ ਬੰਦਾ ਪ੍ਰਾਪਰਟੀ ਡੀਲਰ ਆ ਇੰਡੀਆ 'ਚ, ਗੱਡੀ ਚਾਹੀਦੀ ਆ, ਜ਼ਮੀਨ ਚਾਹੀਦੀ ਆ, ਕੰਟੈਕਟ ਕਰੋ ਬੰਦੇ ਨੂੰ।
ਕੰਟੈਕਟ ਨੰਬਰ ਬੋਲ ਦੇ।
ਮਾੜਾ ਦੱਸ ਦੇ।
8872555806।
ਚੱਕ ਵਾ ਕਰ ਲਿਓ ਜ਼ਿਆਦਾ ਬਾਬੇ, ਜੇ ਕਿਸੇ ਨੇ ਜ਼ਮੀਨ ਲੈਣੀ ਆ।
WhatsApp ਕਾਲ ਜੀ।
ਕੀ ਹੋਰ ਕੀ ਲੈਣਾ?
ਗੱਡੀ ਚਾਹੀਦੀ ਹੋਵੇ, ਉੱਚਾ ਮਾਡਲ ਨਵੀਂ ਜਿਹੜੀ ਮਰਜ਼ੀ ਹੋਵੇ।
ਹਾਂ, ਹੋਰ ਬਸ ਫਿਰ ਕਰ ਲਿਓ ਕੰਟੈਕਟ ਬਾਈ। ਲੈ ਮਿੱਤਰ, ਹੁਣ ਅਸੀਂ ਚੱਲੇ ਆ ਬਾਜ਼ਾਰ ਚ ਨੂੰ ਚੱਲੇ ਆ। ਲੈ ਵੀ ਹੁਣ ਰੋਮੀਓ ਜੂਲੀਅਟ ਦਾ ਘਰ ਦੇਖਣਾ ਤੂੰ।
ਹਾਂ, ਚਲੋ ਜੇ ਉੱਥੇ ਦੇਖ ਲੈਂਦੇ ਹੁਣ ਆਏ ਤਾਂ ਹੈਗੇ ਹੀ ਆ।
ਮਿੱਤਰੋ, ਗਿੱਧਾ ਪੈ ਰਿਹਾ ਮਾੜਾ, ਇਕੱਠ ਤੁਸੀਂ ਚੈੱਕ ਕਰੋ। ਤੇ ਆਪਾਂ ਜਲਾਤੋ ਖਾਣੀ ਐ ਤੋਂ ਬਾਅਦ। ਹੁਣ ਤਾਂ ਅਰਜਨ ਢਿੱਲੋਂ ਨੇ ਗਾਣਾ ਵੀ ਕੱਢਤਾ। ਕੀ ਗਾਣੇ ਦੀ ਲੈਣਾ? ਸੰਗ ਗਿਆ ਯਾਰ ਲੈ।
ਕੁੜੀ ਆ ਜਲਾਤੋ ਦੇ ਸਕੂਪ ਵਰਗੀ।
ਹਾਂ, ਲੱਗਦੀ ਜਲਾਤੋ ਦੇ ਸਕੂਪ ਵਰਗੀ। ਉਹ ਜਲਾਤੋ ਬਾਬੇ ਇਟਲੀ ਦੀ ਆਈਸਕ੍ਰੀਮ ਹੀ ਆ।
ਫਿਰ ਕੱਟ ਫਿਰ ਕੁੜੀ ਨਹੀਂ ਹੈਗੀ।
ਕਿਆ ਬਾਤ ਹੈ। ਕਿੰਨੇ ਵੱਜ ਚੁੱਕੇ ਆ? ਇਹ ਤਾਂ ਪਰ 7 ਹੀ ਵਜੇ, 8 ਕਿੰਨੇ 8 ਕੁ ਵਜੇ ਆ। ਇਕੱਠ ਹਜੇ ਵੀ ਬਹੁਤ ਆ, ਵਾਧੂ ਆ। ਠੰਡ ਵੀ ਆ ਤਾਂ ਬਾਬੇ, ਧੁੰਦ ਧੁੰਦ ਹੋਇਆ ਪਿਆ ਕੰਮ। ਅਸੀਂ ਪਿੰਡ ਨੂੰ ਜਾਣਾ, ਇੱਥੋਂ 100 ਕਿਲੋਮੀਟਰ ਸਾਡਾ ਪਿੰਡ। ਮੈਂ ਤੇ ਅਵਤਾਰ ਹੀ ਪਹੁੰਚੇ ਹੋਏ ਆ ਅੱਜ ਇੱਥੇ। ਬੱਲਾ ਬੱਲਾ ਬੱਲਾ। ਲਓ ਮਿੱਤਰੋ, ਆ ਜੂਲੀਅਟ ਦਾ ਘਰ ਆ, ਇਹ ਵੀ ਤੁਹਾਨੂੰ ਬਹੁਤ ਵਾਰ ਦਿਖਾਤਾ। ਇਹ ਜੂਲੀਅਟ ਦਾ, ਰੋਮੀਓ ਜੂਲੀਅਟ ਜਿਹੜੇ ਹੁੰਦੇ ਸੀ ਆਪਣੇ ਆਸ਼ਕ ਜਿਹੇ ਮਸ਼ਹੂਰ, ਉਹਨਾਂ ਦਾ ਘਰ ਆ ਇਹ। ਹੁਣ ਤਾਂ ਇਸ ਵੇਲੇ ਗੇਟ ਬੰਦ ਕਰ ਦਿੰਦੇ ਆ ਇੱਥੇ। ਆ ਸਾਰੇ ਤੇਰੇ ਮੇਰੇ ਵਰਗੇ ਨੇ ਨਾਮ ਲਿਖੇ ਪਏ ਆ ਇੱਥੇ, ਆਲੇ ਦੁਆਲੇ ਕੰਧਾਂ ਭਰੀਆਂ ਪਈਆਂ ਨੇ। ਹੁਣ ਇਸ ਵੇਲੇ ਗੇਟ ਬੰਦ ਕਰਤਾ। ਉਹ ਉੱਥੇ ਫੋਟੋ ਵੀ ਕਰਾਉਂਦੇ ਆ ਜੂਲੀਅਟ ਨਾਲ ਲੋਕ ਖੜ ਕੇ। ਉੱਤੇ ਸਾਰਾ ਉਹਦੇ ਵਾਲਾ ਸਾਰਾ ਘਰ ਆ। ਦੇਖੋ ਕਿਹੜੇ ਵੇਲਿਆਂ ਦਾ ਸਾਂਭਿਆ ਹੋਇਆ ਇਹਨਾਂ ਦਾ, ਹਿਸਾਬ ਲਾ ਲਓ ਤੁਸੀਂ।
ਜੀ ਆਈ ਜੀ। ਹਾਂ,
ਚਲੋ ਆਜੋ ਚੱਲੀਏ ਮਿੱਤਰੋ। ਦੇਖ ਲਿਆ, ਕਿਵੇਂ ਲੱਗਿਆ ਤੈਨੂੰ ਜੂਲੀਅਟ ਦਾ ਘਰ?
ਕਿਵੇਂ ਆ? ਬਾਹਰੋਂ ਦਾ ਦੇਖਿਆ ਮਾਮਾ।
ਫੁੱਲ ਲੈ ਲਾ ਸੁੱਖੇ।
ਹਾਂ ਯਾਰ,
ਇੱਥੇ ਜਿੰਦੇ ਵੀ ਮਿਲਦੇ ਆ ਨਾਲ ਦੀ ਦੁਕਾਨ ਜਿਹਦੇ ਜਿੰਦਾ ਲਾਉਣਾ ਕਿਸੇ ਨੇ ਆਪਦੇ ਪਿਆਰ ਮੁਹੱਬਤ ਵਾਲਾ।
ਬੜੇ ਲਾਏ ਹੋਏ ਆ ਜੰਦੇ। ਜੰਦੇ ਨਾਲ ਹੁੰਦਾ ਕੀ ਆ ਵੈਸੇ ਯਾਰ?
ਬਹੁਤ ਜਾਂਦਾ ਯਾਰ, ਜਿੰਦਾ ਲਾ ਦਿੰਦੇ ਲੋਕ ਵੀ ਲੋਕ ਨਾ ਸਾਡਾ ਵੀ ਉਹ ਨਾ ਟੁੱਟੇ, ਸਾਡੀ ਪਿਆਰ ਨਾ ਟੁੱਟੇ ਸਾਡਾ।
ਮੇਰੇ ਯਾਰ ਕਾ ਗ੍ਰਾਈਂਡਰ ਲੈ ਕੇ ਪਹੁੰਚ ਜਾ ਉੱਥੇ ਫੇਰ।
ਤੋੜ ਦਿੰਦੇ ਆ। ਇਕੱਠ ਬੜਾ ਬਾਬੇ, ਰੌਣਕ ਮੇਲਾ ਹੋ ਰਿਹਾ। ਇੱਥੇ ਚੇਂਜ ਵੀ ਮਿਲਦਾ, ਪਰ ਇਹ ਚੇਂਜ ਘੱਟ ਦਿੰਦੇ ਆ ਬਾਬੇ। ਇਦੋਂ ਵਧੀਆ ਆਪਦਾ ਏਅਰਪੋਰਟ ਤੋਂ ਕਰਾ ਕੇ ਆਓ। ਸਟ੍ਰਾਬੇਰੀ ਖਾਣੀ ਆ? ਸਟ੍ਰਾਬੇਰੀ
ਵੀਰੇ ਜਲਾਤੋ ਖਾ ਲਓ ਜਲਾਤੋ।
ਲਓ ਜਲਾਤੋ। ਲੈ ਮਿੱਤਰੋ, ਜਲਾਤੋ ਖਾਣ ਲੱਗਿਆ। ਮੁੰਡੇ ਯਾਰ ਦੋ ਖਾ ਨਹੀਂ ਰਹੇ, ਕੀ ਚੱਕਰ ਹੈ ਯਾਰ ਸੁੱਖੇ?
ਉਹ ਬਾਈ ਠੰਡ ਵਾਲੀ ਆ।
ਯਾਰ ਐਡਾ ਤੂੰ ਯਾਰ ਕਦੋਂ ਦਾ ਤੂੰ ਇੰਨਾ ਹੋ ਗਿਆ, ਇਹਨੂੰ ਕਹਦੇ ਪੱਖੇ ਥੱਲੇ ਖੜ ਜਾ ਤਾਂ ਕਹਿੰਦਾ ਸਿਰ ਦੁਖਣ ਲੱਗ ਜੂ।
ਕਰ ਦੋ ਥੋੜਾ
ਗੱਡੀ ਦਾ ਹਾਂ ਉਹਨਾਂ ਤੀਰਾਮਿਸੂ ਨਾ ਫਰਾਗੋਲਾ। ਤੇ ਹੁਣ ਫਿਰ ਤੁਸੀਂ ਖਾਂਦੇ ਨਹੀਂ ਆ, ਮੇਰੇ ਵਾਲੀ ਖਾ ਲਈ ਅੱਧੀ।
ਮਾੜੀ ਮੋਟੀ ਟੇਸਟ ਕਰ ਲਾਂਗੇ ਕੋਈ ਨਹੀਂ।
ਦੇਖ ਲਾਂਗੇ ਟੇਸਟ।
ਹਾਂ, ਪਰ ਜੱਸੀ ਉਹਨਾਂ ਨੇ ਚੱਕ ਲਿਆ ਚਮਚਾ, ਕਿਉਂ ਇਹ ਦੇੜਨਗੇ ਅੱਜ।
ਇਸ ਪਾੜ ਫੜ ਸਿੱਟਣਗੇ ਸਮਾਨ।
ਨਹੀਂ ਮਿੱਤਰੋ, ਧੰਨਵਾਦ ਤੁਹਾਡਾ ਬਲੌਗ ਦੇਖਣ ਲਈ। ਅਸੀਂ ਪਹੁੰਚ ਚੁੱਕੇ ਹਾਂ ਓਸਤਿਆਨੋ, ਜੋ ਕਿ ਜਿੱਥੇ ਅੱਜ ਕੱਲ੍ਹ ਅਵਤਾਰ ਸਿੰਘ ਜੀ ਡੇਰੇ ਲਾਏ ਹੋਏ ਨੇ। ਤੇ ਕਿਵੇਂ ਲੱਗਿਆ blog, like comment share subscribe ਕਰਕੇ ਦੱਸ ਦਿਓ। ਅਵਤਾਰ ਜੀ, ਕਰ ਦਿਓ ਸਤਿ ਸ੍ਰੀ ਅਕਾਲ ਮਾੜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿ ਜੁੜੇ ਰਹੋ ਸਾਡੇ ਨਾਲ। ਸਾਈਕਲ ਵਾਲੇ ਬਲੌਗਾਂ ਨੂੰ ਕਿ ਤੁਸੀਂ ਜ਼ਿਆਦਾ ਪਿਆਰ ਦਿੰਦੇ ਹੋ, ਉਹ ਆਉਂਦੇ ਰਹਿਣਗੇ।
ਹਾਂਜੀ, ਉਹ ਆਉਂਦੇ ਰਹਿਣਗੇ, ਸੀਰੀਜ਼ ਚਲਾਵਾਂਗੇ।
ਹਾਂ, ਸੀਰੀਜ਼ ਚਲਾਉਣੀ ਆਉਣਾ ਸੀ ਸਾਈਕਲ ਵਾਲੇ ਬਲੌਗਾਂ ਦੀ। ਆਹ ਬਲੌਗਾਂ ਨੂੰ ਤਾਂ ਆਉਂਦੇ ਨਹੀਂ ਵਿਊ, ਉਹਨਾਂ ਨੂੰ ਆਉਂਦੇ ਆ, ਉਹ ਚਲਾਵਾਂਗੇ ਵਧੀਆ। ਤੇ ਮੈਂ ਵੀ ਚੱਲਿਆ ਹੁਣ ਘਰ, ਮਿਲਦੇ ਆ ਕਿਸੇ ਅਗਲੇ ਬਲੌਗ 'ਚ। ਧੰਨਵਾਦ ਤੁਹਾਡਾ ਬਲੌਗ ਦੇਖਣ ਲਈ। ਸਬਸਕ੍ਰਾਈਬ ਕਰ ਲਿਓ, like comment share subscribe. Bye bye, ਧੰਨਵਾਦ।